ਸਤਿ ਸ੍ਰੀ ਅਕਾਲ ਬੇਟੇ।
ਮਾਤਾ ਜੀ, ਦੁਬਾਰੇ ਦੁਬਾਰੇ ਅੰਦੋਲਨ, ਰੇਲ ਰੋਕੋ ਅੰਦੋਲਨ ਕਿਉਂ ਕਰਨੇ ਪੈ ਰਹੇ ਨੇ?
ਓ ਵੀਰ ਵੀਰ, ਸਾਡੇ ਕਾਨੂੰਨ ਮਾਫ ਕਰ ਦੇਵੇ, ਅਸੀਂ ਕਾਹਨੂੰ ਇੱਥੇ ਆਣਾ?
ਸਰਕਾਰ ਕੁਝ ਨਹੀਂ ਕਰ ਸਰਕਾਰ ਹੂੰ
ਅਸੀਂ ਕਾਹਨੂੰ ਰੇਲਾਂ ਰੋਕਣੀਆਂ, ਕਾਹਨੂੰ ਕੰਮ ਕਾਰ ਛੱਡਣੇ? ਸਾਡੀਆਂ ਟਰਾਲੀਆਂ ਖੜੀਆਂ, ਸਾਡੀ ਫਸਲਾਂ ਪੱਕੀਆਂ ਵੀ ਖੜੀਆਂ ਪੁੱਤਾਂ ਵਰਗੀਆਂ, ਜੋ ਸਾਡੀ ਫਸਲਾਂ ਖੇਤਾਂ ਵਿੱਚ ਰੁਲ ਰਹੀਆਂ।
ਹੂੰ
ਸਾਡੇ ਵੀਰ ਭਰਾ ਬਜ਼ੁਰਗ ਸਭ, ਬੀਬੀਆਂ ਭੈਣਾਂ ਸਭ ਇੱਥੇ ਬੈਠੀਆਂ।
ਹੂੰ।
ਅਸੀਂ ਵਿਹਲੇ ਥੋੜੀਆਂ ਕਰਤੇ ਬਾਈ।
ਨਹੀਂ, ਹੁਣ ਤਾਂ ਚੋਣ ਜਾਬਤਾ ਲੱਗਿਆ ਵਾ, ਜਿਹੜੀ ਸਰਕਾਰ, ਹੁਣ ਤਾਂ ਵੋਟਾਂ ਪੈਣੀਆਂ ਨੇ ਇੱਕ ਜੂਨ ਨੂੰ।
ਵੋਟਾਂ ਕਾ ਲਾ ਅੱਗ ਪਰੇ, ਵੋਟਾਂ ਪਾਣੀਆਂ ਮਾਨੂੰ, ਹਮੇ ਨਹੀਂ ਪਾਉਂਦੇ ਵੋਟਾਂ। ਹਮੇ ਸਾਰੀ ਸਰਕਾਰਾਂ ਦੇਖ ਲੀਆਂ, ਤਿੰਨੇ ਚਾਰੇ ਸਰਕਾਰਾਂ ਦੇਖ ਲੀਆਂ, ਕਿਸੇ ਨੇ ਕੁਛ ਨਹੀਂ ਵਿਗਾੜਿਆ ਮਾਰਾ ਕਰਿਆ ਨਾ ਮਾਰੇ ਕਾਨੂੰਨ ਮਾਫ ਕਰੇ। ਹੁਣ ਤਈ ਬੱਚੇ ਰੁੜ ਰਹੇ ਹੈ, ਦੇਖੋ ਬੱਚੇ ਜਵਾਨਾਂ ਕੀ ਮੌਤ ਹੋ ਗਈ ਹੈ ਸ਼ੰਭੂ ਬਾਰਡਰ। ਤੁਹਾਨੂੰ ਪਤਾ ਹੈ, ਜੇ ਮੋਦੀ ਕਾ ਪੁੱਤ ਇੱਕ ਵੀ ਹੁੰਦਾ ਉਹਨੂੰ ਪਤਾ ਲੱਗਦਾ, ਧੀ ਹੁੰਦੀ ਤਾਂ ਪਤਾ ਲੱਗਦਾ ਬੀਬੀਆਂ ਕਿਸ ਤਰ੍ਹਾਂ ਰੁਲਦੀਆਂ। ਹਾਂ, ਉੱਪਰ ਬੈਠੀਆਂ ਸ਼ੰਭੂ ਬਾਰਡਰ ਪਰ।
ਨਹੀਂ, ਉਹ ਤਾਂ ਗਾਰੰਟੀ ਦੇ ਰਿਹਾ, ਜਿਹੜਾ ਮੈਨੀਫੈਸਟੋ ਤਿਆਰ ਕਰਿਆ ਹੁਣ ਬੀਜੇਪੀ ਨੇ, ਕਹਿੰਦੇ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ ਜੇ ਸਾਡੀ ਸਰਕਾਰ ਆਉਂਦੀ ਅੱਗੇ।
ਨਹੀਂ, ਅਸੀਂ ਸਰਕਾਰ, ਅਸੀਂ ਕੀ ਕਰਨੀ ਸਰਕਾਰ ਹੈ ਜੀ ਗੰਦੀ ਸਰਕਾਰ, ਗੰਦੀ ਸਰਕਾਰ ਨੂੰ ਅਸੀਂ ਕਿ ਹੁਣ ਕਰ ਸਾਡੇ ਮਾਫ ਸਾਡੇ ਕਾਨੂੰਨ ਹੁਣ ਕਰ ਵੋਟਾਂ ਤੇ ਪਹਿਲਾਂ, ਜੇ ਵੋਟਾਂ ਲੈਣੀਆਂ ਪਹਿਲਾਂ ਕਰ। ਜੇ ਉਹ ਚਲਾਕ ਹੈ, ਕਿਸਾਨ ਵੀ ਚਲਾਕ ਹੈ। ਪਹਿਲੀਆਂ ਵੋਟਾਂ ਮੰਗਦਾ, ਹੁਣ ਫੇਰ।
ਤੇ ਮਾਤਾ ਜੀ, ਜਿਹੜਾ ਗ੍ਰਿਫਤਾਰ ਕੀਤਾ ਗਿਆ ਨਵਦੀਪ ਜਲਬੇੜੇ ਨੂੰ, ਉਹਦੇ ਬਾਰੇ ਕਿਉਂ, ਉਹਦੇ ਵਾਸਤੇ ਇਹ ਰੇਲ- ਰੇਲ ਰੋਕੋ ਅੰਦੋਲਨ ਸ਼ੁਰੂ?
ਅਸੀਂ ਕਹਿੰਦੇ ਉਹਨਾਂ ਨੂੰ ਰਿਹਾ ਕਰਿਓ, ਕਿਉਂ ਜੇਲਾਂ ਮੈਂ ਪਜਾ ਰਹੇ ਹੈ ਸਾਡੇ ਵੀਰਾਂ ਭਾਈਆਂ ਨੂੰ? ਕਿਉਂ ਜੇਲਾਂ ਮੈਂ ਪਜਾ ਰਹੇ ਹੈ? ਕਿਆ ਖਾਇਆ ਉਨਕਾ, ਕਿਆ ਚੱਕਿਆ ਉਨਕਾ? ਜ਼ਮੀਨਾਂ ਸਾਡੀਆਂ, ਘਰ-ਬਾਰ ਸਾਡੇ, ਟਰੈਕਟਰ ਮਾਰੇ, ਕਿਆ ਗੋਲੀਆਂ ਚਲਾ ਰਹੇ ਤੇ ਟਰੈਕਟਰ, ਕਿਆ ਗੋਲੀ ਲੈ ਕੇ ਜਾ ਰਹੇ ਤੇ ਦਿੱਲੀ? ਜੋ ਕਿਸਾਨਾਂ ਕੀ ਗੱਲ ਕਰ ਰਹੇ ਹੈ, ਗੋਲੀਆਂ ਇਹ ਚਲਾ ਰਹੇ।
ਇਹ ਕਹਿੰਦੇ ਕਹਿੰਦੇ ਗਲਤ ਜਾ ਰਹੇ ਸੀ, ਟਰੈਕਟਰਾਂ ਨਾਲ ਜਾ ਰਹੇ ਸੀ ਵੀ ਟ੍ਰੇਨਾਂ ਨਾਲ ਜਾਣ, ਇਹ ਟ੍ਰੇਨਾਂ ਨਾਲ ਜਾਣਾ ਚਾਹੀਦਾ ਕਿਸਾਨਾਂ ਨੂੰ।
ਟ੍ਰੇਨਾਂ ਰਾਹੀਂ ਵੀ ਨਹੀਂ ਜਾਣ ਦਿੰਦੇ, ਉੱਥੇ ਤਾਂ ਬਿਠਾਲ ਦੇ ਗਏ ਤੇ ਕਿਸਾਨ ਤਾਂ ਕਿਸਾਨਾਂ ਬਸ ਸਭ ਕੁਝ ਹੈ ਹੈ ਆ ਰੋਕੇ ਇਹ ਫਿਰ ਜਾਣ ਦਿੰਦੇ ਦਿੱਲੀ? ਪਹਿਲਾਂ ਵੀ ਤਾਂ ਕਿਆ, ਪਹਿਲਾਂ ਕਿਹੜਾ ਵਿਗਾੜ ਕੇ ਆਏ ਦਿੱਲੀ ਕੁਛ? ਕਿਸਾਨਾਂ ਨੇ ਵਿਗਾੜਿਆ ਕੁਛ? ਸ਼ਾਂਤੀ ਗੱਲ ਚੱਲ ਰਿਹਾ ਤਾਂ ਉਹ ਧਰਨ। ਹਾਂ, ਸ਼ਾਂਤੀ ਗੱਲ ਚੱਲ ਰਿਹਾ, ਵੀਰ ਭਾਈ ਸਭ ਸ਼ਾਂਤੀ ਗੱਲ ਚੱਲ ਰਹੀ ਸਭ, ਕੋਈ ਨਿਊ ਨਹੀਂ ਵੀ ਗਲਤ ਚੱਲ ਰਿਹਾ ਮੇਰਾ ਵੀਰ।
ਹੁਣ ਇਹ ਅੰਦੋਲਨ ਜਿਹੜਾ ਕਿੰਨੇ ਟਾਈਮ ਚੱਲੂਗਾ ਇਹ ਜਿੰਨ
ਇਹ ਜੀ ਜਦ ਹੀ ਸਾਡੇ ਕਾਨੂੰਨ ਨਹੀਂ ਮਾਫ ਹੁੰਦੇ, ਅਸੀਂ ਨਹੀਂ ਉੱਠਦੇ ਉੱਥੇ ਤੇ, ਚਾਹੇ ਦੋ ਸਾਲ ਬੈਠੇ ਰਹੇ ਮਾਰੇ ਵੀਰ। ਹਮੇ ਗੈਲ ਖੜੀ ਆ, ਮੋਢੇ ਗੈਲ ਮੋਢਾ ਲਾ ਕੇ, ਮੋਢੇ ਲਾ ਕੇ ਗੈਲ ਕੀ ਗੈਲ ਖੜੇ ਅਸੀਂ।
ਤੇ ਘਰ-ਬਾਰ ਦਾ ਔਖਾ ਨਹੀਂ ਹੈਗਾ? ਘਰ-ਬਾਰ ਕੌਣ ਸੰਭੂਗਾ?
ਉਹ ਘਰ ਬਾਰ ਜਿਹੜੇ ਸਾਡੇ ਬੱਚੇ ਮਾਰਦੇ, ਬਜ਼ੁਰਗ ਮਾਰਦੇ, ਇੰਨੀਆਂ ਮਾਰੀਆਂ ਮੌਤਾਂ ਕਰਦੇ, ਹਮੇ ਘਰਾਂ ਬੈਠੇ ਰਹੇ, ਹਮ ਨਹੀਂ ਘਰਾਂ ਬੈਠਦੇ ਇਬ।
ਜ਼ਮੀਨਾਂ ਤਾਂ ਹੈ ਹੀ ਨਹੀਂ ਹੈ, ਫਿਰ ਕੀ ਕਰਾਂਗੇ? ਬੈਠੇ ਰਹਾਂਗੇ ਉਰੇ ਪਕਾਈ ਖਾਈ।
ਨਹੀਂ, ਜ਼ਮੀਨਾਂ ਹੈਗੀਆਂ ਨੇ, ਰੇਟ ਨਹੀਂ ਮਿਲ ਰਿਹਾ ਐਮਐਸਪੀ ਤੇ।
ਰੇਟ ਮਿਲਣ ਬੇਟੇ ਹੈ ਵੀ ਥੋੜੀ ਆ ਔਰ ਨਾ ਕੋਈ ਨੌਕਰੀ। ਇਹ ਤਾਂ ਮਿਹਨਤ ਜੱਟ ਜ਼ਿਮੀਦਾਰ ਕਰ।
ਨਹੀਂ, ਨੌਕਰੀ ਤਾਂ ਕਿੰਨੀ ਦੇ ਰਿਹਾ ਮੋਦੀ ਸਰਕਾਰ? ਦੁਬਾਰੇ ਤੀਜੀ ਵਾਰੀ ਮੋਦੀ ਆਉਣ ਨੂੰ ਤਿਆਰ।
ਬਸ ਕਈ ਸਾਲ ਕਈ ਸਾਲ ਹੋ ਗਏ, ਮੇਰਾ ਮੁੰਡਾ ਬਸ ਚਲਾ ਰਿਹਾ ਪ੍ਰਾਈਵੇਟ, ਉਸ ਤੇ ਵੀ ਘਰਾਂ ਬੈਠ ਜਾ।
ਨਹੀਂ, ਦੁਬਾਰਾ ਫਿਰ ਬਾਰ-ਬਾਰ ਕਿਉਂ ਆ ਰਿਹਾ ਮੋਦੀ? ਫਿਰ ਮੋਦੀ ਸਰਕਾਰ ਵੀ ਦੁਬਾਰਾ
ਮੋਦੀ ਆਏ ਤਾਂ ਲਿਆ, ਮੋਦੀ ਵੀ ਨੇ ਜੋ ਸੇ ਗਲਤ ਕੰਮ ਕਰੇ ਨਾ ਮੋਦੀ ਨੂੰ, ਇਹ ਤਾਂ ਗਲਤ ਕਰ।
ਹੜੱਪਣੇ ਨੂੰ, ਹੜੱਪਣੇ ਨੂੰ ਜ਼ਮੀਨਾਂ ਜ਼ਮੀਨਾਂ ਹੜੱਪਣੇ ਨੂੰ ਆ ਰਿਹਾ।
ਨਾ ਮੋਦੀ ਜਾਂ ਫਿਰ ਆਪਣੀ ਈਵੀਐਮ ਚ।
ਹਾਂ।
ਹਾਂਜੀ,
हम दिल्ली से आए हैं, दिल्ली से।
कहाँ से आए? ਹੂੰ।
मेहरुनिशा मेरा नाम है और मैं शाहीन बाग की दादी हूँ। मेरा कहने का मतलब ये जो अभी हम यहाँ बैठ रहे हैं, हमारे जो हरियाणा के जो पांच बंदे जेल में हैं उनको छुड़वाने, उनको सबसे पहले छोड़ो। जब तक नहीं छोड़ेंगे हम यहाँ पे बैठे रहेंगे चौबीस घंटे।
ਕੌਣ ਕੌਣ ਗ੍ਰਿਫਤਾਰ ਹੈ?
नाम मालूम नहीं, लेकिन हरियाणा के पांच बच्चे हैं जेल में। वहां पे वो भी भूख हड़ताल में है, दस दिन से वो खाना नहीं खा रहे, रोटी नहीं खा रहे, उनको छोड़ा जाए।
ਹੂੰ। ਹੂੰ।
उसके बाद आज हम
ਕਿਸ ਕਾਰਨ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ?
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਹੈ।
कोई
ਤੇ ਮਤਲਬ ਉਹ ਜਿਹੜਾ ਆਪਣਾ ਸ਼ੁਭ ਕਰਨ ਦੀ ਹਰਸੀ ਸੀ ਤੇ ਉਹ ਲੈ ਕੇ ਜਾ ਰਹੇ ਸੀ ਤੇ ਇਸ ਕਾਰਨ ਕਰੇ।
ਹਾਂਜੀ ਹਾਂਜੀ। ਹੂੰ। ਅੱਛਾ, ਤੁਹਾਡੇ ਕੀ ਲੱਗਦੇ ਨੇ ਜੀ ਉਹ?
ਹਾਂਜੀ।
हाँ,
ਤੁਹਾਡੇ ਕੀ ਲੱਗਦੇ ਜਿਹੜੇ ਗ੍ਰਿਫਤਾਰ ਕੀਤੇ ਨੇ?
वो हमारे बच्चे हैं, हमारे आने वाले नस्लें हैं।
ਅੱਛਾ। ਹੂੰ।
मैंने पैदा नहीं किए लेकिन वो मेरे बच्चे हैं, मेरे देश के बच्चे हैं। सिर्फ मोदी नहीं है देश के, ये जनतंत्र, ये लोकतंत्र है देश के। यही सब देश को संभाल रहा है। मोदी संभाल रहा है, मोदी तो हमारा नौकर है।
ਹੂੰ।
वो हरियाणा खट्टर भी नौकर है। वो आज पांच साल के लिए बैठे, कल वो उतर जाए दूसरा बैठेगा। हम हैं इस देश के। हाँ,
नहीं, दिल्ली में गिरफ्तार किया हो केजरीवाल को, उसको भी सही मानते हो आप? भी सही किया है वो उसने, मोदी ने?
वो वो जो श- शराब घोटाला किया है वो दोनों मुसेरा भाई है, वो पब्लिक को भटका रहा है, दोनों मिले भगत है, मोदी भी और केजरीवाल भी मिले हुए है।
कौन मिले हुए हैं?
वो हमें भटका रहा है एक दूसरे पे।
हम्म।
हाँ, वो क्या जेल के अंदर जाके तंदूरी रोटी खा रहा है और कुछ नहीं।
नहीं, अगर मिले होते फिर उसमें उसको डे- जेल में क्यों डा, जाल डालता उसको?
जेल में डाला वो कहा तूने खा, वो खा तूने खा। मोदी को कौन डाल सकता? मोदी के हाथ में है पावर।
हम्म।
हमें पार्टी से कुछ लेना नहीं है, हमारा जो हक है, जो हमारा हक है वो हमें दो।
आप दिल्ली से आए हो स्पेशल?
हाँ जी, दिल्ली से आए हैं।
हम्म, किसानों के हक में।
हाँ,
हम्म, फिर मोदी फिर कि, कितनी सीटें लेके जाएगा इस बार?
हाँ?
क्या लगता है इन- इंडिया में, भारत में कितनी सीटें लेके जाएगा मोदी?
इस बार मोदी वो कहने दो, उसको कहने से क्या है?
वो तो चार सौ के पार कह रहा है।
ईवीएम से बेईमानी हो रहा है भाई।
हम्म।
हम वोट नहीं भी डाले तब भी वो जीत रहा है।
हम्म।
ईवीएम हटाओ, ब्लैक पेपर से करो, हाथों हाथ हो जाएंगे।
नहीं, अगर ईवीएम की बात है तो दिल्ली में सरकार कैसे बन गई फिर केजरीवाल की?
हाँ, वो भी ईवीएम से वोटिंग हुई है, वो भी ईवीएम से वोटिंग हुई है।
केजरीवाल। हम्म।
केजरीवाल को हमने बिठाया था इसलिए कि हमें मोदी को नहीं चाहिए था दिल्ली में और ना ही कांग्रेस, इसीलिए केजरीवाल आ गए। अब केजरीवाल आए भाई, वो बस का फ्री दे रहा है, पांच किलो गेहूं दे रहा है, तो उसी से वो लोग गुलाम बन गए। लेकिन आज केजरीवाल वो भी मोदी के बराबर ही है। वो मोदी
नहीं, वो तो कह रहे हैं ईमानदार पार्टी आंदोलन से पा, पार्टी निकली हुई है केजरीवाल की।
कोई ईमानदार नहीं है, कोई ईमानदार नहीं है, कोई ईमानदार नहीं।
ईमानदार नहीं है।
मैं कह रही हूँ नौकरियों में तनख्वाह बढ़ाओ, हमें पांच किलो गेहूं और फ्री बस नहीं चाहिए।
हम्म।
बाकी तो सब में वो ले रहा पैसे, सब में टैक्स लगा दिए, दूध तक को बख्शा नहीं, पानी तक को बख्शा नहीं।
दिल्ली में फिर काम हुआ नहीं?
कहाँ हुआ दिल्ली में काम?
पहले काम होता था, पहले सरकार थी जब, पहले होता था।
हाँ? पहले भी नहीं हुआ था, लेकिन ऐसा नहीं था।
हम्म।
पहले काम नहीं होता था, लेकिन लोगों के ऊपर इतने बिले नहीं थोपे गए जो अब थोपे जा रहे हैं।
ਹੂੰ।
हाँ, अब काम भी नहीं हो रहा है, ऊपर से बिले थोपे जा रहे हैं, नए नए बिल थोपे जा रहे हैं। वो हमें ये सरकार दोनों में से कोई नहीं चाहिए।
ਹੂੰ, ਠੀਕ ਹੈ ਜੀ। ਤੇ ਹੋਰ ਗੱਲਬਾਤ ਕਰਦੇ ਹਾਂ ਅਸੀਂ ਕਿਸਾਨਾਂ ਨਾਲ। ਨਿਹੰਗ ਸਿੰਘ, ਨਿਹੰਗ ਫੌਜਾਂ ਪਹੁੰਚੀਆਂ ਹੋਈਆਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ, ਇੱਥੇ ਪਹੁੰਚੇ ਹੋ ਤੁਸੀਂ ਅੰਦੋਲਨ ਤੇ, ਆਪਣੇ ਰੇਲ ਰੋਕੋ ਅੰਦੋਲਨ ਤੇ, ਕੀ ਕਹੋਗੇ ਇਹਦੇ ਬਾਰੇ?
ਹਾਂਜੀ,
ਜਿਹੜੇ ਨਵਦੀਪ ਜਲਬੇੜਾ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਛੱਡ ਨਹੀਂ ਰਹੀ ਹਰਿਆਣਾ ਸਰਕਾਰ ਨੇ।
ਨਜਾਇਜ਼ ਹੈ ਭਾਜੀ, ਨਜਾਇਜ਼ ਹੈ ਨਾ।
ਹੂੰ।
ਜੇ ਕੋਈ ਹੋਵੇ ਅਸੂਲਨ ਗੱਲ ਹੋਵੇ ਤੇ ਫਿਰ ਤਾਂ ਬੰਦਾ ਫੜਦੇ ਵੀ ਚੰਗੇ ਲੱਗਦੇ। ਆਪਣੇ ਹੱਕਾਂ ਆਪਣੇ ਲਈ ਕਰ ਰਹੇ ਆ।
ਨਵੀਂ ਮੀਟਿੰਗ ਹੋਈ ਸੀ ਸਰਕਾਰ ਦੀ, ਹਰਿਆਣਾ ਸਰਕਾਰ ਤੇ punjab, ਕਹਿੰਦੇ ਉਹਨਾਂ ਨੇ ਕੋਈ ਫੈਸਲਾ ਲਵਾਂਗੇ, ਛੱਡਾਂਗੇ, ਛੱਡਿਆ ਨਹੀਂ ਫਿਰ।
ਤੇ ਅੱਜ ਦਾ ਲਾਸਟ ਦਿਨ ਨਹੀਂ ਭਾਜੀ, ਜੇ ਲਿਆ ਹੁੰਦਾ ਤਾਂ ਟਾਈਮ ਨਹੀਂ ਪੈਂਦਾ ਨਾ ਸਾਨੂੰ।
ਹੂੰ ਬਾਬਾ ਜੀ, ਫਿਰ ਉਰੇ ਤੁਸੀਂ ਪਹੁੰਚੇ ਹੋ, ਕਿੰਨਾ ਟਾਈਮ ਇਹ ਅੰਦੋਲਨ ਚੱਲੂਗਾ ਜਿਹੜਾ ਰੇ- ਰੇਲ ਰੋਕੋ ਅੰਦੋਲਨ ਹੈ?
ਅੰਦੋਲਨ ਰੇਲ ਉਦੋਂ ਦੇਖੋ, ਜਿਹੜਾ ਰੋਡ ਰੋਕਣ ਦਾ ਚੱਕਰ ਹੈ ਨਾ, ਇਹ ਤਾਂ ਹੈਗਾ ਕਿਸਾਨਾਂ ਨੂੰ ਪਤਾ ਰੋ ਜਿਹੜਾ ਰੋਕਣੀ ਹੈ ਜਾਂ ਕੀ ਕਰਨਾ, ਕਿੰਨੇ ਚਿਰ ਦਾ ਕੀ ਹੈ। ਸਾਨੂੰ ਤਾਂ ਇੰਨਾ ਕੁ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਕਿਸੇ ਲਈ ਤੇ ਆ ਜਾਓ।
ਹੂੰ।
ਹੈਂ, ਹੁਣ ਤੁਸੀਂ ਦੇਖੋ ਵੀ ਕਿਸੇ ਮੁੰਡੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹਨੇ ਵਾਟਰ ਕੈਨਨ ਰੋਕੇ ਨੇ, ਠੀਕ ਆ, ਚੜ੍ਹ ਗਿਆ ਵਾਟਰ ਕੈਨਨ ਤੇ, ਉਹਨੇ ਵਾਟਰ ਕੈਨਨ ਕਿਸੇ ਪਾਸੇ ਲੈ ਕੇ ਤਾਂ ਨਹੀਂ ਗਿਆ ਉਹ, ਵਾਟਰ ਕੈਨਨ ਤਾਂ ਉੱਥੇ ਹੀ ਖੜਾ ਸੀ, ਉੱਤੇ ਚੜ੍ਹ ਕੇ ਸਿਰਫ ਉਹਨੇ ਘੁਮਾਤਾ।
ਹੂੰ। ਨਾ ਜੀ।
ਹੈਂ, ਜਦੋਂ ਉਹ ਜਿਹੜੇ ਦੂਜੇ
ਉਹ ਪੁਰਾਣਾ ਪੁਰਾਣਾ ਕੇਸ ਸੀ ਕੋਈ ਹੈ ਜੀ?
ਜਿਹੜੇ ਦੂਜੇ ਘੁਮਾਉਂਦੇ ਨੇ ਉਹ ਉਹਨਾਂ ਨੂੰ ਉਹਨਾਂ ਤੇ ਨਹੀਂ ਕਿਸੇ ਤੇ ਬਣਦਾ। ਹੈਂ, ਫਿਰ ਨੰਬਰ ਦੂਜਾ, ਜੇ ਘੁਮਾ ਵੀ ਦਿੱਤਾ, ਜੇ ਇਹਨਾਂ ਨੇ ਕੰਧਾਂ ਕੱਢੀਆਂ ਤਾਂ ਉਹਨੇ ਵਾਟਰ ਕੈਨਨ ਘੁਮਾਇਆ, ਨਹੀਂ ਪਹਿਲਾਂ ਇਹਨਾਂ ਦੇ ਵਾਟਰ ਕੈਨਨ ਕਿੱਥੇ ਘੁਮਾਉਣ ਗਿਆ ਸੀ ਉਹ? ਹੈਂ, ਜੇ ਇਹਨਾਂ ਨੇ ਕੰਧਾਂ ਕੱਢੀਆਂ ਤਾਂ ਵਾਟਰ ਕੈਨਨ ਘੁਮਾਏ, ਹਜੇ ਤਾਂ ਕੋਈ ਵਾਟਰ ਕੈਨਨ ਵਾਲਾ ਖਬ ਨਹੀਂ, ਵਾਟਰ ਕੈਨਨ ਨੇ ਟੁੱਟੀ ਜਾਣ ਹੁਣ, ਹਜੇ ਤੱਕ ਤਾਂ ਘੁਮਾਈ ਨੇ। ਜੇ ਆਹੀ ਲੱਛਣ ਰਹੇ ਨਾ ਫਿਰ ਸਭ ਕੁਝ ਖਿੰਡੂਗਾ ਨਾ, ਟੁੱਟਣਗੇ ਹੀ, ਰਹਿਣੇ ਨਹੀਂ ਹੈਗੇ। ਇਹ ਹੁਣ ਥੋੜਾ ਚਿਰ ਹੀ ਘੇਰੀਆਂ ਜਾਣਗੀਆਂ ਟਰੇਨਾਂ ਵੀ ਜਾਂ ਹੋਰ ਵੀ, ਫਿਰ ਅਸੀਂ ਇਹਨਾਂ ਦੇ ਅਰਮਾਰ ਦੂਜੇ ਦੋਟੀ ਕੰਮ ਕਰਨਾ ਸ਼ੁਰੂ ਕਰ ਦੇਣਾ, ਭੰਨ ਤੋੜੀ ਕਰਨੀ ਜਾਂ ਲੈਣੀ।
ਵੋ- ਹੁਣ ਵੋਟਾਂ ਵਿੱਚ ਕੀ ਦੇਖਦੇ ਹੋ, ਅੱਗੇ ਵੋਟਾਂ ਪੈਣੀਆਂ ਨੇ, ਕੀ ਸਰਕਾਰ ਬਣੂਗੀ?
ਵੋਟਾਂ ਜਿਹੜੇ ਦੀ ਕੀ ਸਰਕਾਰਾਂ, ਇਹ ਤਾਂ ਬਾਰਡਰ ਤੇ ਬੈਠਾ, ਇਹ ਤਾਂ ਕਿਸੇ ਸਰਕਾਰ 'ਚ ਬਣਨ 'ਚ ਵੀ ਅਸੀਂ ਤਾਂ ਸਰਕਾਰ ਉਹ ਚਾਹੁੰਦੇ ਆ ਵੀ ਜਿਹੜਾ ਸਾਡਾ ਕੋਈ ਇਹ ਜਿਹੜੇ ਆਪਣੇ ਜਿਵੇਂ ਕਿਸਾਨ ਨੇ ਜਾਂ ਕੋਈ ਮਜ਼ਦੂਰ ਨੇ ਜਾਂ ਕੋਈ ਵੀ, ਉਹਨਾਂ ਦੇ ਕਿਸੇ ਦੇ ਹਿੱਤ 'ਚ ਗੱਲ ਕਰੇ।
ਕਿਰਤੀ ਆਵੇ।
ਅੱਜ ਤੱਕ ਸਾਡੀ ਵੀ ਚਾਲੀ ਪੰਤਾਲੀ ਸਾਲ ਦੀ ਉਮਰ ਹੋਈ ਪਈ ਹੈ, ਹੈਂ, ਅਸੀਂ ਅੱਜ ਤੱਕ ਆਪਦੀ ਬਚਪਨ ਤੋਂ ਲੈ ਕੇ ਅੱਜ ਤੱਕ ਨਹੀਂ ਆ ਕੁਝ ਦੇਖਿਆ ਵੀ ਕਿਤੇ ਧਰਨੇ ਲੱਗ ਗਏ ਜਾਂ ਕੀ ਕਰਕੇ, ਜੇ ਪੰਜ ਦਸ ਉੱਠਦੇ ਤੋਂ ਵੱਖਰੀ ਗੱਲ ਹੁੰਦੀ ਸੀ ਵੀ ਕਿਸੇ ਛੋਟੀਆਂ ਛੋਟੀਆਂ ਗੱਲਾਂ ਤੇ ਲੱਗੇ, ਕਿਸੇ ਡੀਸੀ ਦਫ਼ਤਰ ਮੂਹਰੇ ਲੱਗ ਗਿਆ, ਕਿਤੇ ਲੱਗ ਗਿਆ। ਜਿਵੇਂ ਕਿ ਆ ਜਿਵੇਂ ਹੁਣ ਇਹ ਇੱਕ ਪਿੰਡ ਦੀ ਲਾਈਨ ਹੈ, ਜੇ ਐਂ ਪਿੰਡਾਂ ਦੀਆਂ ਲਾਈਨਾਂ ਤੇ ਧਰਨੇ ਲੱਗਣ ਲੱਗ ਗਏ ਫਿਰ ਸਾਡਾ ਦੇਸ਼ ਕਿੱਥੋਂ ਕਾਮਯਾਬ ਹੋ ਜਾਊਗਾ? ਫਿਰ ਜਿਹੜੀ ਸਰਕਾਰ ਸਾਨੂੰ ਅੱਗੇ ਵਧਣੇ ਨਹੀਂ ਦਿੰਦੀ, ਉਹ ਸਰਕਾਰ ਤੁਸੀਂ ਲੈਣਾ ਵੀ ਕੀ ਆ? ਫਿਰ ਤੋਂ ਥੱਲੇ ਸਿੱਟਾਂਗੇ ਵੀ ਕਰਾਉਣਾ ਤੋਂ।
ਜਿਹੜਾ ਬੰਦਾ ਘਰ ਫੇਲ ਕਰੇ ਉਹਨੂੰ ਆਪਾਂ ਨੰਬਰਦਾਰ ਬਣਾ ਕੇ ਰੱਖਦੇ ਹੁੰਦੇ ਆ। ਫਿਰ ਅਸੀਂ ਵੀ ਇਹ ਸਰਕਾਰ ਤੋਂ ਕੀ ਲੈਣਾ, ਸਾਡੇ ਹੁਣ ਸਮੇਂ 'ਚ ਹੈ, ਅਸੀਂ ਤਾਂ ਸਿਰਫ ਅਸੀਂ ਤਾਂ ਰੋਸ ਮੁਜ਼ਾਹਰੇ ਦਿਖਾਉਂਦੇ ਆ, ਨਹੀਂ ਕੋਈ ਬਾਹਲੀ ਵੱਡੀ ਗੱਲ ਨਹੀਂ। ਕਰ ਸਭ ਕੁਛ ਹੀ ਲਵਾਂਗੇ, ਸਰਕਾਰ ਵੀ ਜਾਊਗੀ, ਕੁਰਸੀ ਵੀ ਸਾਹਮਣੇ ਆਉਂਦੀ ਹੈ। ਇਹ ਜਿਹੀ ਗੱਲ ਨਹੀਂ, ਸਾਡੇ ਬੱਚੇ ਇੰਨੇ ਕੋਈ ਬੇਦਿਮਾਗ ਵੀ ਨਹੀਂ ਹੈਗੇ, ਇੰਨੇ ਅਨਪੜ੍ਹ ਵੀ ਨਹੀਂ ਹੈਗੇ, ਸਾਡੇ ਬੱਚੇ ਪੜ੍ਹੇ ਲਿਖੇ ਨੇ। ਹੁਣ ਅਸੀਂ ਕੁਰਸੀ ਸਾਂਭਣ ਦੇ ਲਾਇਕ ਵੀ ਹੈਗੇ ਆ। ਅਸੀਂ ਕੋਈ ਜ਼ਿਆਦਾ ਚਿਰ ਨਾ ਮੂੰਹ ਕੰਨੀ ਦੇਖਣਾ, ਨਾ ਅਸੀਂ ਪਾਰਟੀਆਂ ਦੇਖਣੀ ਵੀ ਕਿਹੜੀ ਜਿੱਤੂ ਕਿਹੜੀ ਹਾਰੂ। ਅਸੀਂ ਥੋੜਾ ਚਿਰ ਹੀ ਦੇਖਦੇ, ਅਸੀਂ ਪਾਰਟੀ ਵੀ ਆਪਦੀਆਂ ਤਿਆਰ ਕਰਕੇ ਅਸੀਂ ਬੱਚੇ ਆਪਦੇ ਪਹੁੰਚਾਵਾਂਗੇ ਉੱਥੇ ਜਿੱਥੇ ਬੈਠੇ ਨੇ। ਇੰਨੀ ਗੱਲ ਆ ਭਾਈ, ਵਾਹਿਗੁਰੂ ਖਾਲਸਾ।
ਠੀਕ ਹੈ ਜੀ। ਤੇ ਤੁਸੀਂ? ਹਾਂਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿਣਾ ਤਾਂ ਇਹੀ ਚਾਹੁੰਦਾ ਵੀ ਦੇਖੋ ਨਵਦੀਪ
ਚਲੋ ਬੇਟਾ। ਹਾਂਜੀ।
ਨਵਦੀਪ ਸਿੰਘ ਜਲਬੇੜਾ, ਮੈਂ ਗਾਣਾ ਵੀ ਬਣਾਇਆ, ਜਾਣਦਾ ਮੁੰਡੇ ਨੂੰ, ਕਾਕੇ ਨੂੰ, ਸਾਡੇ ਨਾਲ ਇਹਨਾਂ ਦਾ ਕੋਈ ਗੱਲ ਨਹੀਂ। ਤੇ ਉਹ ਕੋਈ ਚਿੱਟਾ ਵੇਚਦਾਗਾ, ਕੀ ਕਰਦਾਗਾ ਉਹ? ਕੋਈ ਬਲੈਕ ਕਰਦਾ ਜਾਂ ਕੋਈ ਉਹ ਗੈਂਗਸਟਰ ਹੈਗਾ ਉਹ? ਉਹਨੇ ਜਰਾ ਐਡੀ ਉਹ ਕੀਤੀ ਆ ਕੁਰਬਾਨੀ ਦਿੱਲੀ, ਉਹ ਪਾਣੀ ਵਾਲਾ ਟੈਂਕਰ ਰੋਕਣੇ ਕੈਨਲ ਕਿੱਡੀ
ਕਿਹੜੇ ਕਿਹੜੇ ਕੇਸ ਚ ਅੰਦਰ ਗਿਆ ਵੈਸੇ?
ਇਸੇ ਉੱਚ ਚੋਕ ਕਰਿਆ ਉਹਨੂੰ, ਮਤਲਬ ਕਿ ਚੱਕਾ ਜਿੱਦ ਦਾ ਹੀ ਕਰ ਰਹੇ ਨਾ। ਉਹ ਕਿਸਾਨ ਦਾ ਪੁੱਤਾ ਯਾਰ, ਉਹ ਕਿਸਾਨਾਂ ਖਾਤਰ ਲੜਿਆ।
ਇੱਧਰ ਹੀ ਕਰੇ
ਕੀ ਗੱਲ ਐਡਾ ਕਿਉਂ ਤੋਂ ਕੋਈ ਅਪਰਾਧ ਹੋ ਗਿਆ, ਕੀ ਹੋ ਗਿਆ? ਉਹਨੂੰ ਛੱਡ ਦੇਣਾ ਚਾਹੀਦਾ, ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ। ਨਹੀਂ ਅਸੀਂ ਇਹ ਸੰਘਰਸ਼ ਨੂੰ ਹੋਰ ਵੀ ਇਦੋਂ ਜ਼ਿਆਦਾ ਤੇਜ਼ ਕਰਾਂਗੇ। ਹਾਲ ਤਾਂ ਰੇਲਾਂ ਰੋਕੀਆਂ ਨੇ, ਅਸੀਂ ਜਹਾਜ਼ ਵੀ ਰੋਕਣ ਜਾਣਦੇ ਆਂਗੇ, ਕੋਈ ਐਡੀ ਗੱਲ ਨਹੀਂ।
ਫਿਰ ਮੋਰਚਾ ਇੱਥੇ ਸਟੇਸ਼ਨ ਤੇ ਵੀ ਲੱਗ ਸਕਦਾ ਪੱਕਾ ਮੋਰਚਾ ਜੇ ਨਹੀਂ ਛੱਡਦੇ।
ਹਾਂ, ਇੱਥੇ ਪੱਕਾ ਮੋਰਚਾ ਸੀ, ਆਪਣਾ ਸਟੇਟ ਚੱਕ ਲਿਆਈ ਜੀ, ਸਟੇਜ ਉਰੇ ਲੈ ਆਂਦੀ ਤੇ ਟਰੈਕਟਰ ਟਰਾਲੀਆਂ ਵੀ ਉਰੇ ਲਿਆਂਦੀਆਂ, ਲੰਗਰ ਵੀ ਇੱਥੇ ਲਾ ਦਿਆਂਗੇ, ਸਾਰਾ ਕੁਝ ਕਰ ਲਾਂਗੇ। ਅਸੀਂ ਕਿਸਾਨਾਂ ਦੇ ਪੁੱਤਾਂ, ਸਾਡੇ ਜਿਹੜੇ ਮੁੰਡੇ ਨੇ ਸਭ ਕੁਝ ਜਾਣਦੇ ਆ, ਸਾਈਕਲ ਤੋਂ ਲੈ ਕੇ ਜਹਾਜ਼ ਤੱਕ ਚਲਾਉਣ ਜਾਣਦੇ ਆਗੇ, ਸਭ ਕੁਝ ਕਰਨ ਜਾਣਦੇ ਆ ਅਸੀਂ। ਅਸੀਂ ਜਹਾਜ਼ ਵੀ ਰੋਕ ਦਿਆਂਗੇ। ਸਰਕਾਰ ਦੇ ਨਾਸੀ ਧੂੰਆਂ ਕਿਹੜਾ ਨਾਂ ਲੈ ਦੀ ਜੇ ਅਸੀਂ ਆਪਦੀ ਤੇ ਆ ਗਏ। ਹਜੇ ਅਸੀਂ ਸੰਘਰਸ਼ ਨੂੰ ਬਹੁਤ ਮਤਲਬ ਕਿ ਸ਼ਾਂਤਮਈ ਨਾਲ ਲੜ ਰਹੇ ਹਾਂਗੇ।
ਜਿਹੜਾ ਗਾਣਾ ਸੁਣਾਇਆ ਉਹ ਸੁਣਾ ਦਿਓ, ਸਾਡਾ ਗਾਣਾ ਤੁਸੀਂ ਗਾਇਆ ਨਵਦੀਪ ਉੱਤੇ, ਉਹ
ਗਾਣਾ ਉਹਦਾ ਸੁਣਾ ਦਿੰਨੇ ਆ ਜੀ, ਇੱਕ ਤੁਹਾਨੂੰ ਪਹਿਰਾ ਇੱਕ ਇੱਕੇ ਸੁਣਾ ਦਿੰਨੇ ਆ। ਉਹ ਸਿੱਧੂ ਲੱਡੀ ਵਾਲਾ ਬੈਠਾ, ਸਿੱਧੂ ਲੱਡੀ ਵਾਲਾ ਬੈਠਾ ਡਟਿਆ ਬਾਰਡਰਾਂ ਤੇ, ਉਹ ਜਾ ਕੇ ਰੇਲ ਗੱਡੀਆਂ ਰੋਕੀਏ ਆ ਬਹਿ ਕੇ ਗਾਡਰਾਂ ਤੇ, ਜਾ ਕੇ ਰੇਲ ਗੱਡੀਆਂ ਰੋਕੀਏ ਬਹਿ ਕੇ ਗਾਡਰਾਂ ਤੇ। ਨਵਦੀਪ ਸਿੰਘ ਜਲਵੇੜਾ, ਉਹ ਵਾਟਰ ਕੈਨਨ ਵਾਲਾ ਕਾਕਾ, ਉਹਨੂੰ ਵੀ ਸੱਦ ਲਾਂਗੇ। ਆਗੇ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ, ਨੀ ਆਗੇ ਜੇ ਆਪਣੀ ਆਈ ਤੇ ਦਿੱਲੀਏ ਤੈਨੂੰ ਦੱਬ ਲਾਂਗੇ, ਨੀ ਦਿੱਲੀਏ ਤੈਨੂੰ ਦੱਬ ਲਾਂਗੇ। ਵੈਸੇ ਗੀਤ ਤਾਂ ਮੇਰਾ ਲੰਬਾ ਜੀ ਨਹੀਂ, ਇੱਕੇ ਸੁਣਾਇਆ ਵੈਸੇ ਤੁਹਾਨੂੰ ਪਹਿਲਾਂ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੇ ਉਹ ਤਾਂ ਹਰੇਕ ਵਾਰੀ ਜਦੋਂ ਕੋਈ ਸੰਘਰਸ਼ ਹੁੰਦਾ ਸੀ ਕਿਸਾਨ ਅੰਦੋਲਨ ਦਾ ਤੇ ਅੱਗੇ ਮੂਹਰੇ ਹੁੰਦਾ ਸੀ ਨਵਦੀਪ ਜਲਬੇੜਾ।
ਨਹੀਂ ਜੀ, ਮੈਂ ਹੁਣ ਵੀ ਉਹ ਅਸੀਂ ਹੁਣ ਵੀ ਇਹ ਬੇਨਤੀ ਕਰਦੇ ਹਾਂ ਜੀ, ਚਲੋ ਵੀ ਉਹਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ, ਜਿਹੜੇ ਸਾਡੇ ਦੋ ਫੜੇ ਹੋਏ ਨੇ, ਨਵਦੀਪ ਤੇ ਇੱਕ ਨਾਲ ਹੋਰ ਆ ਜਿਹੜਾ ਜੀ।
ਪੋਪਲਾਈਨ ਵੀ ਲੈ ਕੇ ਆਇਆ ਸੀਗਾ, ਉਹ ਜੇਸੀਬੀ ਲੈ ਕੇ ਆਇਆ ਸੀਗਾ।
ਤੇ ਜੇ ਨਹੀਂ ਇਹ ਤੋਂ ਵੀ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਸਾਨੂੰ ਉਸ ਕੌਮੀ ਯੋਧਿਆਂ ਦੀ ਸਾਨੂੰ ਅੱਜ ਲੋੜ ਆ ਜੀ, ਉਹਨਾਂ ਦੀ ਸਾਨੂੰ ਬਹੁਤ ਲੋੜ ਆ ਕਿ ਉਹਨਾਂ ਸਾਨੂੰ ਉਹਦਾ ਬਹੁਤ ਵੱਡਾ ਇੱਕ ਬਹੁਤ ਸਹਾਰਾ ਹੈਗਾ।
ਠੀਕ ਹੈ ਜੀ। ਤੇ ਹੋਰ ਖੜੇ ਨੇ ਇੱਥੇ ਸਮਰਥਕ, ਜਾਣਦੇ ਹਾਂ, ਗੱਲਬਾਤ ਕਰਦੇ ਕਿਸਾਨ ਆਗੂ। ਹਾਂ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਕਹੋਗੇ ਜੀ ਇਸ ਬਾਰੇ? ਅੰਦੋਲਨ ਦੁਬਾਰੇ ਲਾ- ਹੁਣ ਲੱਗ ਰਿਹਾ ਰੇ- ਰੇਲ ਰੋਕੋ ਅੰਦੋਲਨ ਅੱਜ ਸ਼ੁਰੂ ਕੀਤਾ ਏ, ਕੀ ਲੱਗਦਾ ਕਿੰਨਾ ਲੰਬਾ ਜਾਊ ਇਹ?
ਹਾਂਜੀ ਹਾਂਜੀ। ਵੇਖੋ ਜੀ, ਇਹ ਜਨਮ ਅਮੋਲਕ ਹੀਰਾ ਤੇ ਵਾਰ-ਵਾਰ ਨਹੀਂ ਲੱਭਣਾ, ਇਹ ਸਪਸ਼ਟ ਸੱਚਾਈ ਹੈ ਨਾ। ਇੱਕ ਕੋਈ ਵੀ ਮਨੁੱਖ ਜਦੋਂ ਆਉਂਦਾ ਹੈ ਤੇ ਜੇ ਉਹ ਚੰਗੇ ਕੰਮ ਬਾਰੇ ਸ਼ਹੀਦੀ ਪ੍ਰਾਪਤ ਕਰ ਜਾਂਦਾ, ਉਹਦੀ ਤੇ ਉੱਥੇ ਮਨਜ਼ੂਰ ਹੋ ਜਾਣੀ, ਲੇਕਿਨ ਪਰ ਉਸ ਦੀ ਸ਼ਹੀਦੀ ਦਾ ਮੁੱਲ ਜਿਹੜਾ ਪੈਣਾ ਚਾਹੀਦਾ ਸਰਕਾਰਾਂ ਨੇ। ਸਾਡੀ ਕੋਈ ਪਰਸਨਲ ਮੰਗ ਨਹੀਂ, ਅਸੀਂ ਤੇ ਇਹੋ ਹੀ ਆਖਿਆ ਵੀ ਜੇ ਉਹ ਸ਼ਹੀਦ ਹੋਇਆ ਜਾਂ ਉਹਦਾ ਕਸੂਰ ਕੀ ਸੀ ਵੀ ਤੁਸੀਂ ਉਹ ਤੇ ਇੰਨਾ ਤਸ਼ੱਦਦ ਕੀਤਾ। ਜੇ ਅਸੀਂ ਜਵਾਬ ਮੰਗਦੇ ਹਾਂ ਤੇ ਸਾਡੇ ਤੇ ਤਸ਼ੱਦਦ ਕਰਦੇ ਜੇ। ਅਸੀਂ ਤੇ ਸ਼ਾਂਤਮਈ ਤਰੀਕੇ ਨਾਲ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਗੱਲ ਆ ਨਾ, ਸਾਡੇ ਮੋਰਚੇ ਦੀ ਰੂਪ ਰੇਖਾ ਤੁਸਾਂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈ ਆ। ਅੱਜ ਸਾਡਾ ਸੰਘਰਸ਼ ਸਿਖਰ ਤੇ ਜਾਣ ਦਾ ਬਹੁਤ ਵੱਡਾ ਯੋਗਦਾਨ ਮੀਡੀਆ ਦਾ, ਜਿਨੇ ਸਾਡੀ ਇੱਕ ਨਿੱਕੀ ਨਿੱਕੀ ਗੱਲ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾਤਾ। ਹੁਣ ਵੇਖੋ, ਅਸੀਂ ਆਪਣੇ ਭਾਵੇਂ ਕੰਮ ਸ਼ੁਭ ਵਾਸਤੇ ਜਿਹੜਾ ਚੰਗਾ ਉਹਨੂੰ ਸ਼ਹੀਦੀ ਪ੍ਰਾਪਤ ਕਰ ਲਈ ਆ, ਉਹਦਾ ਨਾਂ ਹੋ ਗਿਆ ਏ ਸਦਾ ਵੀ ਇਤਿਹਾਸ ਦੇ ਪੰਨਿਆਂ ਤੇ ਰਹੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੇਰਾ ਪਿੰਡ ਭਕਨਾ, ਸਾਡੇ ਬਾਬਾ ਜੀ ਨੇ ਕੁਰਬਾਨੀ ਕੀਤੀ ਸੀ ਤੇ ਅੱਜ ਭਕਨਾ ਭਕਨਾ ਹੁੰਦੀ ਆ, ਇਸੇ ਕਰਕੇ ਹੁੰਦੀ ਆ ਨਾ। ਸੋ ਹੋ ਗਿਆ, ਪਰ ਸਾਡੀ ਤੇ ਸ਼ਿਵਰ ਮੰਗ ਸੀ ਇਹਦੀ ਸ਼ਹੀਦੀ ਦਾ ਕਦਰ ਕੀਤੀ ਜਾਵੇ। ਸਰਕਾਰ ਨੂੰ ਐਲੀਮੈਂਟ ਅਲਟੀਮੇਟਮ ਦਿੱਤਾ ਵੀ ਤੁਸੀਂ ਮੰਗ ਮੰਨ ਲਓ ਜੋ
ਨਹੀਂ, ਜਿਹੜਾ ਇਹ ਅੰਦੋਲਨ ਲੱਗਿਆ ਏ ਨਵਦੀਪ ਜਲਬੇੜੇ ਦੇ ਹੱਕ ਦੇ ਵਿੱਚ ਇਹ ਲੱਗਿਆ ਜਾਂ ਫਿਰ ਐਮਐਸਪੀ ਜਿਹੜੀ ਫਸਲਾਂ ਦੀ?
ਨਹੀਂ ਨਹੀਂ ਉਹਦੇ ਹੱਕ 'ਚ ਲੱਗਿਆ ਵੀ ਅਸੀਂ ਪਹਿਲੋਂ ਅਲਟੀਮੇਟਮ ਦਿੱਤਾ ਸਰਕਾਰ ਨੂੰ, ਸਰਕਾਰ ਗੱਲਾਂ ਬਾਤਾਂ ਨਾਲ ਉਲਝਾਈ ਜਾਂਦੀ ਆ ਗਾਂਹ ਗਾਂਹ, ਜਿਸ ਤਰ੍ਹਾਂ ਪੁਲਿਸ ਆਜ ਕਰਦੇ ਕਰਦੇ ਅਖੀਰ
ਹੁਣ ਤਾਂ ਵੈਸੇ ਚੋਣ ਜਾਬਤਾ ਲੱਗਿਆ ਹੋਇਆ ਜੀ, ਹੁਣ ਤਾਂ ਸਰਕਾਰ ਕੁਝ ਕਰ ਵੀ ਨਹੀਂ ਸਕਦੀ।
ਚੋਣ ਜਾਬਤੇ ਨਾਲ ਸਾਡਾ ਕੋਈ ਸੰਬੰਧ ਨਹੀਂ। ਜਿਹੜੀ ਸਾਡੀ ਰੂਪ ਰੇਖਾ ਆ, ਜਿਹੜਾ ਅਸੀਂ ਪ੍ਰੋਗਰਾਮ ਦਿੱਤਾ ਨਾ, ਸਾਡਾ ਬਿਲਕੁਲ ਪੈਰਲਲ ਚੱਲ ਰਿਹਾ। ਅਸੀਂ ਆਪਣੀ ਆਵਾਜ਼ ਜਿਹੜੀ ਆ ਲੋਕਾਂ ਤੱਕ ਪਹੁੰਚਾ ਦਿੱਤੀ ਆ, ਲੋਕੀ ਜਵਾਬ ਮੰਗਣ ਦਾ। ਵੇਖੋ, ਹਰ ਪਿੰਡ 'ਚ ਜਿਹੜਾ ਜ਼ਿਆਦਾ ਪੋਲੀਟੀਕਲ ਆਦਮੀ, ਲੋਕੀ ਸਵਾਲ ਪੁੱਛਣ ਡੈ ਪਏ ਨਾ ਸਾਨੂੰ। ਚੋਣ ਜਾਬਤੇ ਉਹ ਜਾਂਦਾ ਕੋਈ ਵੀ ਇਲੈਕਸ਼ਨ ਲੜਨੀ ਰਾਜਨੀਤਿਕ ਲੀਡਰਾਂ ਦਾ ਕੰਮ ਆ, ਸਾਡਾ ਤਾਂ ਨਹੀਂ ਨਾ ਕੋਈ ਲੈਣਾ। ਪਰ ਤੁਹਾਡਾ ਧੰਨਵਾਦ ਹੈ ਵੀ ਸਾਡੀ ਗੱਲ ਪਹੁੰਚਣ ਕਰਕੇ ਲੋਕ ਪੁੱਛਣ ਡੈ ਪਏ ਆ ਵੀ ਸਾਡਾ ਜਿਹੜਾ ਤੁਹਾਂ ਕੀ ਕੀਤਾ। ਪਚੱਤਰ ਸਾਲ ਆਜ਼ਾਦੀ ਮਿਲੀ ਨੂੰ ਹੋ ਗਏ ਤੇ ਪਚੱਤਰ ਸਾਲ ਲੰਘ ਗਏ, ਕਿਹੜੀ ਪਾਰਟੀ ਆ, ਆਣ ਕੇ ਸਾਨੂੰ ਜਵਾਬ ਤੇ ਦਿਓ ਕੋਈ। ਵੇਖੋ, ਭਾਵੇਂ ਕਾਂਗਰਸ ਆ, ਲੰਬਾ ਚੌੜਾ ਵਿਤਕਰੇ ਤੇ ਵਿਤਕਰਾ, ਚੰਡੀਗੜ੍ਹ ਰਾਜਧਾਨੀ ਅਸੀਂ ਬਣਾਈ, ਆਪਣੇ ਵਾਸਤੇ ਬਣਾਈ, ਧੱਕੇ ਨਾਲ ਸੈਂਟਰ ਨੇ ਕਬਜ਼ਾ ਕੀਤਾ। ਭਾਖੜਾ ਡੈਮ ਅਸੀਂ ਬਣਾਇਆ, ਪੰਜਾਬ ਵਾਲਿਆਂ ਸਾਡਾ ਪਾਣੀ ਤੇ ਧੱਕੇ ਨਾਲ ਕਬਜ਼ਾ ਕੀਤਾ। ਤੇ ਅਖੀਰ ਵੇਖੋ, ਜ਼ਬਰ ਸਹਿਣ ਦੀ ਕੀ ਹੱਦ ਹੁੰਦੀ ਆ। ਅਸੀਂ ਬੜਾ ਜ਼ਬਰ ਸਹਿਆ, ਬੜਾ ਹੱਦ ਟੱਪ ਗਈ ਤੇ ਫਿਰ ਸਾਨੂੰ ਹੁਣ ਰੇਲਾਂ ਤੇ ਸੜਕਾਂ ਤੇ ਆਉਣਾ ਪਿਆ। ਪਹਿਲਾ ਅੰਦੋਲਨ ਬੰਦ ਕੀਤਾ।
ਇਹ ਮਤਲਬ ਅੰਦੋਲਨ ਜਿਹੜੇ ਕਿੰਨਾ ਟਾਈਮ ਚੱਲਦੇ ਰਹਿਣਗੇ, ਕਦੋਂ ਸਰਕਾਰਾਂ ਹੱਲ ਕਰਨਗੀਆਂ, ਇਹ ਮਸਲੇ ਕਦੋਂ ਹੱਲ ਹੋਣਗੇ? ਵੀ ਅੰਦੋਲਨ ਅੰਦੋਲਨ ਚੱਲਦੇ ਰਹਿਣਗੇ ਜਾਂ ਮੋਰਚੇ ਲੱਗਦੇ ਰਹਿਣਗੇ, ਕੋਈ ਹੱਲ ਨਹੀਂ ਨਿਕਲੂਗਾ?
ਇਹ ਵੇਖੋ, ਇਹ ਸਰਕਾਰਾਂ ਦੀ ਮਰਜ਼ੀ ਆ। ਅਸੀਂ ਤੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੀ ਜਾਇਜ਼ ਮੰਗ ਆ। ਜੇ ਕੋਈ ਵੇਖੋ ਸਾਡੀ ਨਜਾਇਜ਼ ਹੋਵੇ ਤਾਂ ਅਸੀਂ ਇੱਕ ਮਿੰਟ ਨਹੀਂ ਲਾਉਂਦੇ, ਸਾਡੇ ਨਾਲ ਕੋਈ ਸਹਿਯੋਗ ਨਾ ਕਰੇ। ਹਰ ਪਾਰਟੀ, ਹਰ ਆਦਮੀ ਦੁਨੀਆ ਦੇ ਕੋਨੇ-ਕੋਨੇ ਤੋਂ ਸਾਡੀ ਹਮਾਇਤ ਇਸੇ ਕਰ ਸਾਡੇ ਪੱਲੇ ਸਚਾਈ ਆ। ਵੇਖੋ, ਸਾਡੀ ਦਹਾਨੋਂ ਦੀ ਕਿਰਤ ਆ, ਅਸੀਂ ਕੋਈ ਕਿਸੇ ਆਪਣੀ ਕਿਰਤ ਦਾ ਹੱਕ ਮੰਗਦੇ ਆ। ਸਾਨੂੰ ਸਾਡੀ ਕੀਤੀ ਕਿਰਤ ਦਾ ਸਹੀ ਮੁੱਲ ਮਿਲੇ। ਸਰਕਾਰ ਨੂੰ ਜੇ ਵਾਜਬ ਨਹੀਂ ਸਮਝਦਾ ਤੇ ਪਹਿਲਾਂ ਵੀ ਵੀਰ ਜੀ ਮੈਂ ਤੁਹਾਨੂੰ ਦੱਸ ਚੁੱਕਾ, ਸਵਾਮੀਨਾਥਨ ਇੱਕ ਵਿਗਿਆਨੀ ਸੀ, ਉਹਨੂੰ ਤੇ ਰਤਨ ਦੇਣ ਡਏ ਆ, ਤੇ ਸਾਡੇ ਵਾਰੀ ਉਹਨੇ ਸਾਡੇ ਬਦਲੇ ਖੋਜ ਕੀਤੀ ਤੇ ਸਪਸ਼ਟ ਸਚਾਈ ਸਰਕਾਰ ਦੇ ਸਾਹਮਣੇ ਰੱਖਤੀ ਵੀ ਕਿਸਾਨ, ਉਹਦੀ ਬੀਵੀ, ਉਹਦੇ ਬੱਚੇ, ਉਹਦਾ ਮਜ਼ਦੂਰ, ਸਾਰੇ ਸੰਯੁਕਤ ਕਮਾਈ ਆ ਤੇ ਸਾਰਿਆਂ ਨੂੰ ਜੋੜ ਕੇ ਉਹਦਾ ਮੁੱਲ ਨਿਰਧਾਰਤ ਕਰ ਦਿਓ ਤੇ ਕੋਈ ਗੱਲ ਹੀ ਨਹੀਂ ਇਹਦੇ 'ਚ, ਕੋਈ ਟੈਕਨੀਕਲ ਅੜਚਣ ਨਹੀਂ ਹੈਗੀ। ਇਹ ਸਰਕਾਰਾਂ ਜਿਹੜੀਆਂ ਨਾ, ਇਹਨਾਂ ਦੀ ਬੇਈਮਾਨੀ, ਬੋਲੀਆਂ ਅੰਨੀਆਂ, ਪਰ ਅਸੀਂ ਪਝੱਤਰ ਸਾਲ ਵੇਖ ਲਿਆ, ਹੁਣ ਸਬਰ ਦਾ ਪਿਆਲਾ ਭਰ ਚੁੱਕਾ। ਇਸ ਕਰਕੇ ਹੁਣ ਦੇਖੋ, ਪਹਿਲਾਂ ਇਹ ਮੰਨਦੇ ਨਹੀਂ ਉਹ ਕਾਲੇ ਕਾਨੂੰਨ ਵੀ ਇਹ ਹੈ ਹੀ ਨਹੀਂ, ਇਹਦੇ ਮੰਨੇ ਕਿ ਨਹੀਂ, ਗੋਡਿਆਂ ਭਾਰ ਕੀਤੇ। ਹੁਣ ਇਹਨਾਂ ਨੂੰ ਇਹ ਵੀ ਜਿਹੜਾ ਨਾ ਅਖੀਰ ਸਚਾਈ ਦੀ ਜਿੱਤ ਹੁੰਦੀ ਹੈ।
ਹਾਂਜੀ ਹਾਂ,
ਸਚਾਈ ਛੁਪ ਨਹੀਂ ਸਕਦੀ ਬਣਾਵਟ ਕੇ ਅਸੂਲਾਂ ਤੇ, ਖੁਸ਼ਬੂ ਕਦੀ ਨਹੀਂ ਆ ਸਕਦੀ ਕਾਗਜ਼ ਦੇ ਫੁੱਲਾਂ ਤੇ। ਇਹ ਸਚਾਈ ਹੋਣੀ ਆ ਤੁਹਾਡੀ ਕਿਰਪਾ ਨਾਲ, ਉਸ ਪਰਵਰਦਾਰ ਦੀ ਕਿਰਪਾ ਨਾਲ ਅਸੀਂ ਚੜ੍ਹਦੀ ਕਲਾ 'ਚ ਤੇ ਸਚਾਈ ਸਾਡੇ ਪੱਲੇ ਪੈਣੀ ਪੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।
ਚੰਗਾ।
ਤੇ ਬਹੁਤ ਤੁਸੀਂ ਦੇਖ ਸਕਦੇ ਹੋ ਜੈਕਾਰੇ ਲੱਗ ਰਹੇ ਨੇ ਤੇ ਕਿਸਾਨ ਜਿਹੜੇ ਇਕੱਠੇ ਹੋ ਰਹੇ ਨੇ। ਕਿਸਾਨਾਂ ਨੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦਿਖਾਓ ਜੀ, ਕਿਸਾਨ ਹੁਣ ਪੱਕੇ ਬਹਿ ਗਏ ਨੇ, ਆਪਣੇ ਆਪਣੀਆਂ ਦਰੀਆਂ ਵਿਛਾ ਕੇ ਪਟੜੀਆਂ ਉੱਤੇ ਬੈਠ ਚੁੱਕੇ ਨੇ। ਪੂਰਾ ਪ੍ਰਬੰਧ ਕੀਤਾ ਹੋਇਆ ਬੈਠਣ ਦਾ, ਉਰੇ ਪੈਣ ਦਾ, ਜੋ ਜਿਹੜੀਆਂ ਰੋੜੇ ਨਾ ਚੁਭਣ, ਇਸ ਕਰਕੇ ਨਾਲ ਦਰੀਆਂ ਵੀ ਲੈ ਕੇ ਆਏ ਨੇ। ਇਹ ਦਰੀਆਂ ਲੈ ਕੇ ਆਏ ਨੇ, ਤੁਸੀਂ ਦੇਖ ਸਕਦੇ ਹੋ ਪੱਕਾ ਮੋਰਚਾ ਇੱਥੇ ਸਟੇਸ਼ਨ ਤੇ ਸ਼ੰਭੂ ਬਾਰਡਰ ਤੇ ਲੱਗਣ ਨੂੰ ਤਿਆਰ ਆ। ਤੇ ਗੱਲਬਾਤ ਕਰਦੇ ਹਾਂ ਅਸੀਂ, ਤੁਸੀਂ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ, ਦਿਖਾਉਂਦੇ ਆ। ਤੇ ਆਪਾਂ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਕੌਣ ਬੋਲੂਗਾ ਜੀ?
ਹਾਂਜੀ ਹਾਂਜੀ ਬਾਈ ਜੀ।
ਕੀ ਕਹੋਗੇ ਜੀ? ਮੈਂ ਪੱਕਾ ਹੀ ਲਾਤਾ ਹੁਣ ਤਾਂ ਤੁਸੀਂ ਦਰ- ਦਰੀਆਂ ਵੀ ਲੈ ਆਏ ਜੀ ਇਹਦੇ ਬਾਰੇ।
ਹਾਂਜੀ ਭਾਜੀ, ਪੱਕਾ ਹੀ ਮੋਰਚਾ ਲੱਗ ਗਿਆ। ਮੋਰਚਾ ਤੁਹਾਨੂੰ ਪਤਾ ਮੋਰਚੇ ਦਾ ਚੱਲੀ ਜਾਂਦੇ ਆ। ਇਹ ਸਾਡੇ ਜਿਹੜਾ ਮੋਰਚਾ ਲੱਗਾ ਤਕਰੀਬਨ ਪੱਕਾ ਹੀ ਹੋ ਜਾਣਾ ਜੀ ਇਹ ਵੀ, ਕਿਉਂਕਿ ਸਾਡੇ ਜਿਹੜੇ ਤਿੰਨ ਨੌਜਵਾਨ ਇਹਨਾਂ ਨੇ ਫੜ ਕੇ ਅੰਦਰ ਕੀਤੇ ਹੋਏ ਬਿਨਾਂ ਵਜ੍ਹਾ ਤੋਂ, ਠੀਕ ਹੈ ਜੀ, ਉਹਨਾਂ ਵਾਸਤੇ ਮੋਰਚਾ ਇੱਥੇ ਲੱਗਾ ਹੋਇਆ। ਤੇ ਬਾਕੀ ਜਿਹੜਾ ਬਿਜਲੀ ਪਾਣੀ ਦਾ ਸਾਡਾ ਇੱਥੇ ਕੋਈ ਇਹਨਾਂ ਦਾ ਹੈ ਨਹੀਂਗਾ ਕੋਈ ਪ੍ਰਬੰਧ punjab ਸਰਕਾਰ ਦਾ, ਉਹਦੇ ਵਾਸਤੇ ਵੀ ਇੱਥੇ ਬੈਠੇ ਆ ਜੀ। ਪੱਕਾ ਬੰਦ ਕਰ ਦੇਣਾ ਰੇਲਵੇ ਟਰੈਕ।
ਜੀ ਮੇਨ ਲਾਈਨ ਹੈ ਜੀ, ਹੈ ਨਾ, ਇਹ ਜਿਹੜੀ ਜੋੜਦੀ ਆ ਬ- ਸਾਰੇ ਸੂਬਿਆਂ ਨੂੰ, ਇੱਧਰ ਨੂੰ ਹੋ ਕੇ ਟ੍ਰੇਨ ਜਾਂਦੀਆਂ ਨੇ। ਜਿਹੜੀ ਮੇਨ ਪਬਲਿਕ ਆ ਜਾਣੇ ਵਾਲੀ, ਉਹ ਬੜੀ ਪ- ਤੰਗ ਪਰੇਸ਼ਾਨ ਹੋ, ਫਿਰ ਉਹ ਕਿੱਦਾਂ ਜਾਊਗੀ?
ਭਾਜੀ ਉਹ ਜਿੱਦਾਂ ਮਰਜ਼ੀ ਜਾਣ, ਸਾਡੇ ਪਬਲਿਕ ਵੀ ਸਾਡੀ ਆ, ਤੇ ਜਿਨ੍ਹਾਂ ਦੇ ਬੱਚੇ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟੇ ਹੋਏ ਆ, ਉਹਨਾਂ ਦੇ ਘਰਦਿਆਂ ਦਾ ਕੀ ਹਾਲ ਆ, ਇਹ ਵੀ ਸਰਕਾਰ ਨੂੰ ਪੁੱਛਿਆ ਜਾਵੇ ਜੀ।
ਨਹੀਂ, ਇਹਦੇ ਨਾਲ ਕੋਈ ਫਰਕ ਪਊਗਾ ਜਾਂ ਪਬਲਿਕ ਹੀ ਪਰੇਸ਼ਾਨ ਹੋਊ ਕੱਲੀ? ਪਬਲਿਕ ਜਾਣ ਆਉਣਾ ਔਖਾ ਹੋਇਆ, ਪਬਲਿਕ ਸਰਕਾਰ ਤੱਕ ਗੱਲ ਪਹੁੰਚੂਗੀ ਇਹ ਰੇਲਾਂ ਰੋਕਣ ਨਾਲ ਤੁਹਾਨੂੰ ਲੱਗਦਾ?
ਸਰਕਾਰ ਤੱਕ ਗੱਲ ਪਹੁੰਚੀ ਹੋਈ ਹੈ ਜੀ। ਉਹਨਾਂ ਨੇ ਦੋ ਘੰਟੇ ਦਾ ਸਮਾਂ ਮੰਗਿਆ ਵਾ ਵੀ ਦੋ ਘੰਟੇ ਦੇ ਵਿੱਚ ਅਸੀਂ ਤੁਹਾਡਾ ਕੋਈ ਹੱਲ ਕਰਕੇ ਦੇਵਾਂਗੇ। ਕੱਲਾ ਪਬਲਿਕ ਨੂੰ ਵੀ ਫਰਕ ਪੈਣਾਗਾ, ਫਰਕ ਤਾਂ ਸਰਕਾਰ ਨੂੰ ਵੀ ਪਿਆ ਹੋਇਆ ਤੇ ਪੈ ਵੀ ਰਿਹਾ।
ਜਿਹੜੀ ਮੀਟਿੰਗ ਹੋਈ ਸੀ ਤੇਰਾਂ ਤੇ- ਤੇਰਾਂ ਨੂੰ ਰੱਖ- ਪਹਿਲਾਂ ਕਹਿੰਦੇ ਸੀ ਵੀ ਰੋ- ਰੇਲ ਰੋਕੋ ਅੰਦੋਲਨ ਕਰਨਾ ਹੈ, ਉਸ ਤੋਂ ਮੀਟਿੰਗ ਹੋਈ ਸੋਲਾਂ ਨੂੰ, ਹਨਾ, ਹਰਿਆਣਾ ਪ੍ਰਸ਼ਾਸਨ ਤੇ punjab ਦੀ, ਕੋਈ ਹੱਲ ਨਿਕਲਿਆ ਨਹੀਂ ਉਹਦੇ ਉਸ ਤੋਂ- ਉਸ ਤੋਂ ਬਾਅਦ?
ਨਹੀਂ ਭਾਜੀ, ਜੇ ਹੱਲ ਨਿਕਲਿਆ ਹੁੰਦਾ ਤੇ ਫਿਰ ਇੱਥੇ ਆਉਣ ਦੀ ਲੋੜ ਕੀ ਸੀ? ਬਸ ਉਹ ਸਮਾਂ ਦੇਈ ਜਾਂਦੇ ਆ, ਸਮਾਂ ਦੇਈ ਜਾਂਦੇ ਆ, ਤਾਂ ਫਿਰ ਅਸੀਂ ਤਾਂ ਬੈਠੇ ਆ ਜੀ।
ਹਾਂਜੀ, ਕੀ ਹੁਣ ਕੀ ਫਿਰ ਕੀ ਗੱਲ ਹੋਈ ਅੱਗੇ ਜੀ? ਹਾਂਜੀ ਬਾਬਾ ਦੱਸੋ ਜੀ। ਹਾਂਜੀ
ਹਾਂਜੀ ਭਾਜੀ, ਬੈਠੇ ਆ ਜੀ, ਕੋਈ ਗੱਲ ਨਹੀਂ ਫਿਰ।
ਹਾਂ,
ਹਾਂ ਬੈਠੇ ਆ, ਲੰਮਾ ਸਮਾਂ ਬੈਠਣਾ ਪੈ ਜੂ ਤਾਂ ਵੀ ਕੋਈ ਨਹੀਂ, ਬੈਠੇ ਆ ਜੀ, ਸਾਡੇ ਤਾਂ ਕਰਮਾਂ 'ਚ ਹੀ ਇਹ ਆ। ਬੈਠੇ ਆ, ਧੁੱਪੇ ਆ, ਛਾਂ ਆ, ਬੈਠੇ ਆ, ਕੋਈ ਗੱਲ ਨਹੀਂ ਜੀ।
ਤੇ ਹੁਣ ਵੋਟਾਂ ਵੀ ਆ ਗਈਆਂ ਨੇ, ਫਿਰ ਵੋਟਾਂ ਵਿੱਚ ਪਿੰਡਾਂ ਵਿੱਚ ਫਿਰ ਕਿਹਦੀ ਸਪੋਰਟ ਕਰ ਰਹੇ ਹੋ ਜ਼ਿਆਦਾਤਰ? ਪਿੰਡਾਂ ਵਿੱਚ ਕਿਹੜੀ ਪਾਰਟੀ ਫਿਰ ਸਮਰਥਨ ਕਿਹੜੀ ਪਾਰਟੀ ਨੂੰ ਦੇ ਰਹੇ ਹੋ?
ਭਾਜੀ ਕਿਸੇ ਅਸੀਂ ਕਿਸਾਨ ਯੂਨੀਅਨ ਆ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਕਿਸੇ ਦੀ ਵੀ, ਨਾ ਅਕਾਲੀ ਨਾ ਕਾਂਗਰਸੀ ਨਾ ਝਾੜੂ ਪੋਚਾ, ਬੀਜੇਪੀ ਤਾਂ ਜਮਾ ਹੀ ਨਹੀਂ ਨਾ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇਗੇ।
ਨਹੀਂ, ਵੋਟ ਤਾਂ ਪਾਉਣੀ ਹੈ ਕਿਸੇ ਨੂੰ।
ਅਸੀਂ ਭਾਜੀ ਪਹਿਲਾਂ ਉਹਨਾਂ ਨੂੰ ਸਵਾਲ ਕਰਾਂਗੇ, ਠੀਕ ਹੈ ਜੀ। ਵੋਟ ਅਸੀਂ ਫਿਰ ਆਪਣੀ ਮਰਜ਼ੀ ਵੇਖਾਂਗੇ ਨਾ ਮੌਕੇ ਤੇ ਸਾਨੂੰ ਕੋਈ। ਵੈਸੇ ਚਲੋ ਮੇਰਾ ਮੋਰਚੇ ਦੇ ਵਿੱਚ ਬੈਠਾ ਮੈਨੂੰ ਕਹਿਣ ਨੂੰ ਕਹਿਣਾ ਨਹੀਂ ਚਾਹੀਦਾਗਾ, ਅਸੀਂ ਸਿਮਰਜੀਤ ਮਾਨ ਦੀ ਜ਼ਰੂਰ ਕਰਾਂਗੇ ਸਪੋਰਟ। ਉਹ ਉਹ ਖੜਦਾ ਵਾ, ਲੜਦਾ ਵਾ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਜਵਾਨਾਂ ਵਾਸਤੇ ਲੜਦਾ ਖੜਦਾ ਵਾ ਇਸ ਚੀਜ਼ ਦਾ।
ਉਹ ਕਿਉਂ ਜੀ?
ਹਾਂ
ਕੀ ਕੀ ਕੰਮ ਕੀਤਾ ਇਹਨਾਂ ਨੇ ਸੰਗਰੂਰ, ਤੁਹਾਨੂੰ ਕੀ ਲੱਗਦਾ? ਉਹ ਤਾਂ ਗਲਤ ਬਿਆਨ ਦੇ ਰਿਹਾ ਸੀ, ਉਹਦਾ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿ ਰਿਹਾ।
ਇੱਕੋ ਗੱਲ ਨੂੰ ਯਾਰ ਕਿਉਂ ਰੜਦੇ ਹੁੰਦੇ ਪੱਤਰਕਾਰ? ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਇਹ ਗੱਲ ਕਹੀ ਹੈ, ਹੈ ਉਹ ਉਹਦੀ ਆਪਣੀ ਮਤਲਬ ਹਰ ਇੱਕ ਚੀਜ਼ ਜਿਵੇਂ ਅਸੀਂ ਕਹਿ ਦਿੰਦੇ ਆ ਆਪਣੋ ਆਪਣੇ ਵਿਚਾਰ ਹੁੰਦੇ ਆ, ਵਿਚਾਰਧਾਰਾ ਹਰ ਇੱਕ ਦੀ ਅਲੱਗ-ਅਲੱਗ ਆ, ਠੀਕ ਹੈ ਜੀ।
ਆਪਣੇ ਵਿਚਾਰ ਨੇ।
ਜੇ ਮੈਂ ਤੁਹਾਨੂੰ ਗੱਦਾਰ ਕਹਿ ਦੂੰਗਾ, ਤੁਸੀਂ ਗੱਦਾਰ ਤਾਂ ਨਹੀਂ ਹੋਣ ਲੱਗੇ, ਠੀਕ ਹੈ ਜੀ।
ਜੇ ਮਾਨ ਨੂੰ ਤੁਸੀਂ ਵਧੀਆ ਮੰਨਦੇ ਹੋ, ਫਿਰ ਉਹਨਾਂ ਦੀ ਪਾਰਟੀ ਦੇ ਅ, ਹੋਰ ਜਿਹੜੇ ਉਮੀਦਵਾਰ ਨੇ ਉਹ ਕਿਉਂ ਜਿੱਤ ਰਹੇ ਹੋਰ ਜਗ੍ਹਾ ਤੋਂ?
ਭਾਜੀ ਜਿੱਤਣਗੇ ਸਾਰਾ ਕੁਝ, ਜਿੱਦਾਂ ਝਾੜੂ ਨੂੰ ਲੋਕਾਂ ਨੇ ਜਿਤਾਤਾ ਉਦਾਂ ਹੀ ਜਿੱਤਣਗੇ। ਇਹ ਸਵਾਲ ਵੈਸੇ ਇੱਥੇ ਬਣਦਾ ਨਹੀਂ, ਮੈਂ ਕਰ ਰਿਹਾ ਵਾਂ। ਕਿਉਂ ਜੇ ਗੱਦਾਰ ਕਿਸੇ ਨੂੰ ਸਾਨੂੰ ਅੱਤਵਾਦੀ ਕਹਿਤਾ, ਭਗਤ ਸਿੰਘ ਨੂੰ ਅੱਤਵਾਦੀ ਕਹਿਤਾ, ਹੈਨਾ, ਸਾਰੇ ਲੋਕਾਂ ਨੇ ਕਹਿਤਾ, ਤੇ ਸਾਨੂੰ ਸਾਰਿਆਂ ਨੂੰ ਸਾਰੇ ਅੱਤਵਾਦੀ ਕਹੀ ਜਾਂਦੇ, ਪੰਜਾਬੀਆਂ ਨੂੰ ਅੱਤਵਾਦੀ ਕਹਿੰਦੇ ਆ।
ਉਦੋਂ ਤਾਂ ਕੋਈ ਇਤਰਾਜ਼ ਨਹੀਂ ਕਰਦਾ ਹੈਗਾ, ਸਾਨੂੰ ਕੋਈ ਖਾਲਿਸਤਾਨੀ ਕਹਿੰਦਾ।
ਨਹੀਂ, ਮਤਲਬ ਜਿਹਨੇ ਆਪਣਾ ਦੇਸ਼ ਆਜ਼ਾਦ ਕਰਾਇਆ, ਜਿਹਦਾ ਨਾਮ ਬੜੇ ਸੁਨਹਿਰੀ ਅੱਖਰਾਂ 'ਚ ਆਉਂਦਾ, ਉਹਨੂੰ ਅੱਤਵਾਦੀ ਕਹਿ ਰਿਹਾ, ਉਹ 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 ਗੱਲ ਕਰਦੇ ਆਪਾਂ।
ਭਾਜੀ ਉਹ ਗੱਲ ਤੁਹਾਡੀ ਠੀਕ ਆ, ਅੱਤਵਾਦੀ ਅਸੀਂ ਆ ਜਿਹੜੇ ਸਾਡੇ ਬਜ਼ੁਰਗ ਬੈਠੇ ਆ, ਇਹ ਵੀ ਦੇਸ਼ ਦੀ ਆਜ਼ਾਦੀ ਵਾਸਤੇ ਅੱਜ ਬੈਠੇ ਆ। ਉਹ ਦੇਸ਼ ਦੀ ਆਜ਼ਾਦੀ ਉਹਨਾਂ ਨੇ ਕਰੇ, ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ। ਉਹ ਸਾਡੇ ਵਾਸਤੇ ਛੱਡ ਗਏ ਸੀਗੇ ਵੀ ਖਣੀ ਇਹ ਚੰਗੇ ਰਹਿਣਗੇ ਜਿਹੜੇ ਇੰਡੀਅਨ ਆ ਜਿਹੜੇ, ਨਹੀਂ ਉਹ ਚੰਗੇ ਰਹੇ। ਹੁਣ ਤਾਂ ਪੰਜਾਬ ਦੀ ਆਜ਼ਾਦੀ ਵਾਸਤੇ ਸਾਡੇ ਬਜ਼ੁਰਗ ਬੈਠੇ ਆ, ਇਹ ਪੰਜਾਬ ਦੀ ਆਜ਼ਾਦੀ ਵਾਸਤੇ ਬੈਠੇ ਆ। ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਤੁਹਾਨੂੰ ਪਤਾ ਭਾਜੀ, ਹੋਂਦ ਦੀ ਲੜਾਈ ਆ ਇਹ, ਹੋਂਦ ਦੀ, ਨਸਲਾਂ ਫਸਲਾਂ ਦੀ ਹੋਂਦ ਦੀ ਲੜਾਈ ਚੱਲ ਰਹੀ ਆ। ਸਾਨੂੰ ਹੱਕ ਨਹੀਂ ਮਿਲ ਰਹੇ। ਸਾਡੇ ਹੱਕ ਕੀ ਆ ਤੁਹਾਨੂੰ ਸਭ ਨੂੰ ਪਤਾ, ਤੁਸੀਂ ਵੀ ਪੰਜਾਬੀ ਭਰਾ ਹੋ, ਕਿਸਾਨਾਂ ਦੇ ਪੁੱਤਰ ਹੋ। ਸਾਡੇ ਹੱਕ ਕੀ ਹੈ ਸਾਨੂੰ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਸਾਡੇ ਹੱਕ ਕੀ ਹੈ। ਅਸੀਂ ਹੱਕਾਂ ਦੀ ਖਾਤਰ ਬਹਿੰਦੇ ਆ। ਕਿਹਦਾ ਨਹੀਂ ਜੀ ਕਰਦਾ ਯਾਰ ਘਰੇ ਏਸੀ ਦੇ ਵਿੱਚ ਬੈਠੀਏ, ਪੱਖੇ ਦੇ ਵਿੱਚ ਬੈਠੀਏ।
ਸਹੀ ਗੱਲ ਹੈ ਜੀ।
ਜਿਹੜੇ ਸਾਡੇ ਵਾਸਤੇ ਸ਼ਹੀਦ ਹੋ ਗਏ ਆ, ਉਹਨਾਂ ਦਾ ਦੇਣ ਕੌਣ ਦੇਊਗਾ? ਪੰਜਾਬ ਦੇ ਵਾਸਤੇ ਜਿਹੜੇ ਲੋਕ ਚੱਲ ਵਸੇ ਆ, ਮਰ ਗਏ ਆ, ਠੀਕ ਆ, ਜਾਂ ਇਹਨਾਂ ਨੇ ਮਾਰ ਦਿੱਤੇ ਆ ਗੋਲੀਆਂ ਮਾਰ ਮਾਰ ਕੇ, ਉਹਨਾਂ ਦਾ ਦੇਣਾ ਕੌਣ ਦੇਊਗਾ ਭਾਜੀ?
ਹੁਣ ਜਿਵੇਂ ਮੈਨੀਫੈਸਟੋ ਵਿੱਚ ਕਾਂਗਰਸ ਗਾਰੰਟੀ ਦੇ ਰਹੀ ਹੈ ਐਮਐਸਪੀ ਦੇ ਗਾਰੰਟੀ ਦੇਵਾਂਗੇ ਅਸੀਂ ਸਾਰੀਆਂ ਫਸਲਾਂ ਤੇ, ਤੇ ਮੋਦੀ ਸਰਕਾਰ ਵੀ ਮੈਨੀਫੈਸਟੋ 'ਚ ਕਹਿ ਰਹੀ ਹੈ ਵੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਫਿਰ ਕੀ ਦੇ ਕੇ ਤੁਸੀਂ ਵੋਟ ਪਾਓਗੇ ਹੁਣ?
ਭਾਜੀ ਜਿਹੜੀ ਇਹਨਾਂ ਦੀਆਂ ਗਰੰਟੀਆਂ ਨਾ, ਗਰੰਟੀ ਦੇ ਉੱਤੇ ਤਾਂ ਯਕੀਨ ਕਰਨ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਜੇ ਗਰੰਟੀ ਦਿੰਦੇ, ਗਰੰਟੀਆਂ ਬਿਲਕੁਲ ਝੂਠੀਆਂ ਇਹਨਾਂ ਦੀਆਂ, ਚਾਹੇ ਉਹ ਬੀਜੇਪੀ ਹੈ ਚਾਹੇ ਕਾਂਗਰਸ ਆ, ਝਾੜੂ ਤਾਂ ਤੁਸੀਂ ਦੇਖ ਹੀ ਲਿਆ ਉਹਨਾਂ ਦੀਆਂ ਗਰੰਟੀਆਂ ਗਰੰਟੀਆਂ। ਇਹ ਨਹੀਂ ਨਹੀਂ ਭਾਜੀ, ਇਹਨਾਂ ਦੀਆਂ ਗਰੰਟੀਆਂ ਦੇ ਵੋਟ ਨਾ ਪਾਓ, ਵੋਟ ਆਪਦੀ ਸਮਝ ਨਾ ਪਾਓ, ਬਸ ਇਹ ਗੱਲ ਆ।
ਪਿੰਡਾਂ ਵਿੱਚ ਹੈਗੀ ਹਵਾ ਹਾਲੇ ਵੀ ਝਾੜੂ ਦੀ? ਪਿੰਡਾਂ ਵਿੱਚ ਅਸੀਂ ਘੁੰਮਦੇ ਆਂ, ਸਰਵੇ ਕਰਦੇ ਆਂ, ਲੋਕ ਤਾਂ ਹਾਲੇ ਵੀ ਝਾੜੂ ਝਾੜੂ ਕਰਦੇ ਨੇ।
ਨਾ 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 ਭਾਜੀ, ਮੈਂ ਕਲਾ ਗੀਤਕਾਰ ਆ ਇੱਕ ਮੈਂ ਭਾਜੀ, ਮੇਰਾ ਸਾਰਾ ਕੁਝ ਹੀ ਲਿਖਿਆ ਪਿਆ, ਕਿਤੇ ਸਮਾਂ ਆਉਣ ਤੇ ਤੁਹਾਨੂੰ ਸੁਣਾਵਾਂਗੇ ਸਾਰਾ ਕੁਝ।
ਅੱਛਾ ਜੀ। ਹੂੰ ਕਰੋ ਪੇਸ਼ ਗੀਤ ਸਾਡੇ ਸਾਹਮਣੇ ਕੋਈ।
ਨਹੀਂ ਗੀਤ ਮੈਂ ਮੈਂ ਗਾਉਂਦਾ ਨਹੀਂਗਾ, ਮੈਂ ਸਿਰਫ ਲਿਖਦਾ। ਮੈਂ ਕਲਾਕਾਰ ਲੈ ਕੇ ਆਉਂਗਾ, ਆਉਣੇ ਆ ਮੇਰੇ ਕਲਾਕਾਰ ਇੱਥੇ, ਤੇ ਤੁਹਾਨੂੰ ਮੈਂ ਸੁਣਾਉਂਗਾ ਵੀ ਅਸੀਂ ਕੀ ਕੀ ਲਿਖਿਆ ਵਾ, ਠੀਕ ਆ ਭਾਜੀ। ਝਾੜੂ ਪੋਚਾ ਸਾਰਾ ਕੁਝ ਵਿੱਚ ਦਿੱਤਾ ਹੋਇਆ। ਇੱਕ ਸ਼ਾਇਦ ਤੁਸੀਂ ਮੇਰਾ ਗੀਤ ਸੁਣਿਆ ਹੋਊਗਾ, ਚੱਲਦਾ ਐਨ ਐਸ ਏ ਗੀਤ ਭਾਈ ਮੇਰਾ ਚੱਲ ਰਿਹਾ, ਨੈਸ਼ਨਲ ਸਿਕਿਉਰਿਟੀ ਐਕਟ ਤੇ ਮੈਂ ਲਿਖਿਆ ਸੀ, ਬਹੁਤ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ।
ਕਿਹੜੇ ਸਿੰਗਰ ਨੇ ਗਾਇਆ ਜੀ?
ਉਹ ਮੇਰਾ ਗੁਰੀ ਧਾਲੀਵਾਲ ਮੇਰਾ ਆਪਣਾ ਹੀ ਤਿਆਰ ਕੀਤਾ ਹੈ ਮੁੰਡਾ ਵਾ, ਉਹਦੇ ਨਾਲ ਮੈਂ ਵੀ ਆ।
ਅੱਛਾ ਅੱਛਾ, ਠੀਕ ਹੈ ਜੀ,
ਬਹੁਤ ਵਧੀਆ ਗਾਇਆ ਮੁੰਡੇ ਨੇ। ਰੂਪਾ ਰੰਡਿਆਲਾ ਦੀ ਆਈਡੀ ਤੇ ਮੇਰੀ, ਰੂਪਾ ਰੰਡਿਆਲਾ ਮੇਰਾ ਨਾਮ ਆ ਜੀ, ਆਈਡੀ ਤੇ ਚੱਲਦਾ ਸਾਰਾ ਕੁਝ, ਠੀਕ ਆ ਭਾਈ।
ਠੀਕ ਹੈ ਜੀ।
ਜੇ ਤੁਸੀਂ ਦੇਖਣਾ ਤਾਂ ਕਿਤੇ ਦੇਖ ਲਿਓ, ਜੇ ਤੁਹਾਡੇ ਕੋਲ ਸਮਾਂ ਮਿਲਿਆ ਤਾਂ ਜੀ।
ਕੋਈ ਗੱਲ ਨਹੀਂ, ਬਹੁਤ ਦੇਖਾਂਗੇ ਜੀ।
ਹਾਂ ਠੀਕ ਆ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਵੀ ਇਹੋ ਕਹਿਣਾ ਚਾਹੁੰਦਾ, ਇਹ ਜਿਹੜੇ ਸਾਡੇ ਬੰਦੇ ਫੜੇ ਨੇ ਵੀ ਉਹ ਰਿਹਾ ਕਰਨਗੇ, ਜਿੰਨੇ ਚਿਰ ਰਿਹਾ ਨਹੀਂ ਕਰਦੇ ਉਹਨਾਂ ਚਿਰ ਅਸੀਂ ਉੱਠਦੇ ਨਹੀਂ ਇੱਥੋਂ। ਹੁਣ ਸਾਡੀ ਕੋਈ ਬੁੱਢੇ ਬਾਰੇ ਕੋਈ ਇੱਥੇ ਸੜਕਾਂ ਤੇ ਬਹਿਣ ਦੀ ਕੋਈ ਗੱਲ ਤਾਂ ਨਹੀਂ ਹੈ। ਕੋਈ ਗੱਲ ਤਾਂ ਉਹ ਸਾਨੂੰ ਧੱਕਾਸ਼ਾਹੀ ਬਹੁਤ ਤੇਰੀ ਮੋਦੀ ਸਰਕਾਰ ਕਰ ਰਹੀ ਹੈ। ਸਾਡੇ ਕਾਲੇ ਕਾਨੂੰਨ ਨੂੰ ਵਾਪਸ ਕਰਾ ਕੇ ਵੀ ਇਹਨੇ ਸਾਨੂੰ ਕਾਲਾ ਕਾਨੂੰਨ ਨਹੀਂ ਦੇਣਾ ਵਾਪਸ ਕੀਤੇ ਨਾਲ ਲਿਖਤੀ ਰੂਪ 'ਚ ਦਿੱਤੇ ਨੇ। ਉਹਦੇ ਬਾਅਦ ਸਾਡੇ ਨਾਲ ਧੱਕੇ ਕਰ ਰਿਹਾ, ਜੇ ਕੋਈ ਬੋਲਦਾ ਤਾਂ ਉਹਨੂੰ ਫੜ ਕੇ ਜੇਲ੍ਹਾਂ 'ਚ ਦਿੱਤੀ ਜਾਂਦੇ ਨੇ। ਇਹ ਕੋਈ ਉਹਨਾਂ ਵਾਸਤੇ ਕੰਮ ਚੰਗਾ ਨਹੀਂਗਾ। ਇਹਦਾ ਨਾ ਸਾਡੀ ਜਿਹੜੀ ਭਗਤ ਮਾਨ ਸਰਕਾਰ ਸਾਡੀ ਇੱਥੋਂ ਵਾਲੀ punjab ਸਰਕਾਰ ਏ, ਨਾ ਉਹ ਸੁਣਦੀ ਕੋਈ ਤੇ ਨਾ ਹਰਿਆਣਾ ਸਰਕਾਰ ਸੁਣਦੀ ਏ ਤੇ ਨਾ ਉਹ ਮੋਦੀ ਸਰਕਾਰ ਸੁਣਦੀ ਏ। ਜੇ ਅਸੀਂ ਘਰ ਦਿੱਲੀ ਜਾਣ ਨੂੰ ਤਿਆਰ ਕੀਤੇ ਤਾਂ ਸਾਡੇ ਅੱਗੇ ਕਿੱਲ ਵੱਡੇ ਵੱਡੇ ਠੋਕ ਕੇ ਤੇ ਅੱਗੇ ਲਾ ਕੇ ਰੱਖਤੇ ਨੇ। ਸੋ ਅਸੀਂ ਉੱਥੇ ਧਰਨਾ ਲਾ ਕੇ ਇੱਥੇ ਬਹਿ ਗਏ ਹਾਂ। ਅਸੀਂ ਤਾਂ ਜਿੰਨਾ ਚਿਰ ਜਾਣਾ, ਜਿੰਨੇ ਸਾਡੀਆਂ ਸ਼ਰਤਾਂ ਨਾ ਪਾਸ ਹੋਣਗੀਆਂ ਓਨਾ ਚਿਰ ਜਾਣਾ ਨਹੀਂ। ਅਸੀਂ ਤੇ ਇਹ ਕਰਕੇ ਬਹਿਣਾ ਵੀ ਜੋ ਸਾਡੀਆਂ ਸ਼ਰਤਾਂ ਪਾਸ ਹੋਣਗੀਆਂ ਉੱਠਾਂਗੇ, ਜਾਂ ਜਿਹੜੇ ਤਿੰਨ ਸਿੰਘ ਸਾਡੇ ਕਿਸਾਨ ਜਿਹੜੇ ਅੰਦਰ ਉਹਨਾਂ ਗ੍ਰਿਫਤਾਰ ਕੀਤੇ ਨੇ, ਜਿੰਨਾ ਚਿਰ ਉਹ ਛੱਡਦੇ ਨਹੀਂ ਓਨਾ ਚਿਰ ਅਸੀਂ ਇੱਥੋਂ ਜਾਣਾ ਨਹੀਂ।
ਕਿਸਾਨ ਅੰਦੋਲਨ ਵਿੱਚ ਵੇੜਾ ਜੀ।
ਇਹ ਜਿਹੜਾ ਮੰਗਾਂ ਸਾਡੀਆਂ ਪੂਰੀਆਂ ਕਰਨਗੇ ਫਿਰ ਜਾਵਾਂਗੇ, ਐਵੇਂ ਤਾਂ ਅਸੀਂ ਜਾਣਾ ਨਹੀਂ। ਘਰੋਂ ਬਾਹਰੋਂ ਤਾਂ ਅਸੀਂ ਆਏ ਹੀ ਆ, ਬੁੱਢੇ ਠਾਰੇ ਹੈਗੇ ਆ, ਚਲੋ ਘਰਦਿਆਂ ਤੋਂ ਵੀ ਬਚੇ ਆਣ ਕੇ ਇੱਥੇ ਬੈਠੇ ਆਣ ਕੇ, ਓਨਾ ਚਿਰ ਅਸੀਂ ਜਾਣਾ ਨਹੀਂ।
ਇੰਨੀ ਗਰਮੀ ਚ ਬਹਿਣਾ ਔਖਾ ਨਹੀਂ ਲੱਗਦਾ ਜੀ ਫਿਰ?
ਸਾਨੂੰ ਬਜ਼ੁਰਗਾਂ ਨੂੰ ਕੋਈ ਔਖਾ ਨਹੀਂ ਲੱਗਦਾ। ਅਸੀਂ ਫੜੇ ਵੀ ਗਏ ਨੇ, ਵਾਢੀ ਆਪ ਵੱਢੀ ਏ, ਫੜੇ ਗਏ ਨੇ, ਫੜਿਆਂ ਨਾਲ ਉੱਠ ਕੇ ਔਖੇ ਤਰੇ ਗਏ, ਫੜਿਆਂ ਨਾਲ ਕਣਕਾਂ ਗਾਹੀਆਂ ਨੇ, ਉਹਨਾਂ ਨਾਲ ਔਖੇ ਕੋਈ ਨਹੀਂ ਹੈਗੇ।
ਪੂਰੇ ਧੁੱਪਾਂ ਹੰਢਾਈਆਂ ਪਿੰਡਾਂ ਤੇ ਆ ਜੀ। ਆ ਆ ਸਮੇਂ ਵਿੱਚ ਤਾਂ ਹਾੜੀ ਹੁੰਦੀ ਆ ਆਪਣੀ।
ਹਾੜੀ ਹੁੰਦੀ ਆ, ਕਣਕਾਂ ਵੱਢਣੀਆਂ ਵੀ ਤੇ ਗਾਹੁਣੀਆਂ ਵੀ ਫੜਿਆਂ ਦੇ ਆ। ਸਾਡੇ ਬਜ਼ੁਰਗ ਦਾ ਜੋ ਖੰਭ ਫੜੇ ਪਾਉਂਦੇ ਸੀ ਨਾ, ਚਫੇਰੇ ਵੜਗਣਾ ਬਾਲ ਦਿੰਦੇ ਸੀ ਤੇ ਬਲਦ ਲੰਘਾਉਣ ਵਾਸਤੇ ਰਾਹ ਛੱਡਦੇ, ਉੱਥੇ ਹੀ ਪੰਡਾ ਲਾ ਦਿੰਦੇ ਸੀ, ਅੰਦਰ ਕੋਈ ਲੰਘਣ ਨਹੀਂ ਦਿੰਦੇ। ਕਿ ਝੱਜਰ ਰੱਖੀ ਹੁੰਦੀ ਸੀ, ਦੋ ਪੇਸੀਆਂ ਗੁੜ ਦੀਆਂ ਪਾ ਦੀਆਂ ਸੀ, ਉਹ ਲਾ ਲਾ ਕੇ ਪਾਣੀ ਅੰਦਰ ਪੀਤੀ ਜਾਣਾ, ਬਾਹਰ ਨਿਕਲਣ ਨਹੀਂ ਦਿੰਦੇ ਹੁੰਦੇ ਬਜ਼ੁਰਗ। ਉਹਨਾਂ ਨਾਲੋਂ ਅਸੀਂ ਹੁਣ ਤਾਂ ਔਖੇ ਤਾਂ ਨਹੀਂ ਗਏ। ਹੁਣ ਤਾਂ ਇੱਥੇ ਪਾਣੀ ਵੀ ਲੰਗਰ ਚੱਲਦੇ ਨੇ, ਹਰ ਇੱਕ ਸ਼ੈ ਵਾਧੂ ਮਿਲਦੀ ਸਾਨੂੰ।
ਹਾਂਜੀ, ਲੰਗਰ ਜਿੱਥੇ ਬਹਿ ਜਾਣਾ ਪੰਜਾਬੀ ਉੱਥੇ ਲੰਗਰ ਸ਼ੁਰੂ ਹੋ ਜਾਂਦਾ ਜੀ।
ਲੰਗਰ ਸ਼ੁਰੂ ਹੋ ਜਾਂਦਾ, ਲੰਗਰ ਆਉਣੇ ਆ, ਰੰਗ ਬਰੰਗੇ ਚੌਲ ਸਾਨੂੰ ਮਿਲ ਕੇ ਆਉਂਦੇ ਆ।
ਹਾਂਜੀ,
ਭਾਜੀ, ਜਿਹੜੀ ਤੁਸੀਂ ਝਾੜੂ ਦੀ ਹਵਾ ਕਹਿੰਦੇ ਸੀ ਨਾ, ਕੋਈ ਹਵਾ ਨਹੀਂ ਝਾੜੂ ਦੀ। ਇਹ ਕੁਛ ਕੁ ਭੇਡਾਂ ਵਾ ਜਿਹੜੇ ਬਾਹਲੇ ਅੰਧ ਭਗਤ ਜੀ ਨੂੰ ਅੰਨੇ ਭਗਤ ਆਪਾਂ ਕਹਿ ਦਿੰਦੇ ਆ, ਉਹੀ ਬਸ ਮਾਨ ਸਾਹਿਬ ਮਾਨ ਸਾਹਿਬ ਕਰਦੇ ਆ, ਬਾਕੀ ਤਾਂ ਕੋਈ ਹਾਲ ਨਹੀਂ ਇਹਨਾਂ ਦਾ ਭਾਈ। ਸਾਡੇ ਪਿੰਡਾਂ ਦੇ ਵਿੱਚ ਉਧਰ ਨੇੜੇ ਨੇੜੇ ਸਾਰੇ ਜਾ ਕੇ ਵੇਖ ਲਿਓ ਭਲਾ, ਬੁਰਾ ਹਾਲ ਆ ਭਾਜੀ ਇਹਨਾਂ ਦਾ। ਕਰਮਜੀਤ ਅਨਮੋਲ ਖੜਾ ਸਾਡੇ ਫਰੀਦਕੋਟ ਹਲਕੇ ਤੋਂ, ਬੁਰੀ ਹਾਲਤ ਨਾਲ ਹਾਰੂਗਾ ਭਾਜੀ ਉਹ, ਬੁਰੀ ਹਾਲਤ ਨਾਲ ਭਾਜੀ।
ਵਿਰੋਧ ਹੋ ਰਿਹਾ ਉਹਦਾ ਉੱਥੇ ਦਾ ਬੀਜੇਪੀ ਦਾ ਜ਼ਿਆਦਾ ਵਿਰੋਧ ਹੋ ਰਿਹਾ।
ਸਭ ਦਾ ਵਿਰੋਧ ਹੋ ਰਿਹਾ ਜੀ, ਸਭ ਦਾ ਵਿਰੋਧ ਹੋ ਰਿਹਾ। ਇੱਕ ਗਿਆ ਸੀਗਾ ਹੰਸਰਾਜ, ਉਹ ਉਹ ਇੱਕ ਦੇਖੋ ਇਹਨਾਂ ਕੋਲੇ ਗੱਲ ਕਿਹੜੀ ਆ, ਇਹ ਬਾਬਾ ਫਰੀਦ ਜੀ ਦੀ ਧਰਤੀ ਆ, ਇਹ ਬਾਬਾ ਫਰੀਦ ਜੀ ਦੀ ਧਰਤੀ ਪਹਿਲਾਂ ਤੋਂ ਹੀ ਆ। ਜਿਹੜਾ ਬੀਜੇਪੀ ਦਾ ਹੰਸਰਾਜ ਆ ਗਿਆ, ਉਹਨੇ ਆ ਕੇ ਸਾਨੂੰ ਦੱਸਣਾ ਨਹੀਂਗਾ ਵੀ ਇਹ ਬੀਜੇਪੀ ਦੀ ਆਪਣੇ ਦੀ ਆ, ਬਾਬਾ ਫਰੀਦ ਜੀ ਦੀ ਧਰਤੀ ਆ।
ਉਹਦੀ ਇੰਟਰਵਿਊ ਦੇਖ ਰਿਹਾ ਸੀ ਮੈਂ ਹੰਸਰਾਜ ਹੰਸ ਦੀ, ਉਹ ਕਹਿ ਰਿਹਾ ਸੀ ਜਦੋਂ ਮੈਂ ਪਹਿਲਾਂ ਦਿੱਲੀ 'ਚ ਐਮਪੀ ਸੀਗਾ, ਮੈਂ ਵੀ ਕਿਸਾਨਾਂ ਨਾਲ ਗੱਲਬਾਤ ਕਰੀ ਸੀ, ਵੀ ਉਹਨਾਂ ਮੰਤਰੀਆਂ ਨਾਲ ਵੀ ਗੱਲਬਾਤ ਕਰੀ ਸੀ ਵੀ ਤੂੰ ਕਿਸਾਨਾਂ ਨਾਲ ਗੱਲਬਾਤ ਕਰ। ਵੀ ਸਹੀ ਮੰਨਦੇ ਤੁਸੀਂ ਹੰਸਰਾਜ ਨੂੰ ਗੱਲ ਕੀਤੀ ਹੋਣੀ ਉਹਨੇ ਉਸ ਟਾਈਮ?
ਭਾਜੀ, ਇਹ ਤਾਂ ਇਹਨਾਂ ਦੀਆਂ ਗੱਲਾਂ ਵਾ, ਠੀਕ ਆ। ਇਹ ਗੱਲਾਂ ਤਾਂ ਭਗਵੰਤ ਮਾਨ ਵੀ ਪਹਿਲਾਂ ਕਰਦਾ ਹੁੰਦਾ ਸੀਗਾ, ਮੈਂ ਐਦਾਂ ਕਰਾ ਦੂੰਗਾ, ਓਦਾਂ ਕਰਾ ਦੂੰਗਾ। ਕੀਤਾ ਸੱਤਾ ਦੇ ਵਿੱਚ ਆ ਕੇ ਜੇ ਕੁਝ ਕੀਤਾ ਤਾਂ ਹੈਗਾ ਦੱਸੋ ਭਾਜੀ? ਕੁਛ ਨਹੀਂ। ਇਹ ਤਾਂ ਸਿਰਫ ਇਹਨਾਂ ਦਾ ਇੱਕ ਵੋਟਾਂ ਲੈਣ ਦਾ ਜਰੀਆ ਵੀ ਅਸੀਂ ਇਦਾਂ ਕਹਿ ਕੇ ਝੂਠ ਬੋਲ ਕੇ ਵੋਟਾਂ ਲੈ ਲਈਏ, ਬਾਅਦ ਵਿੱਚ ਕਿਸੇ ਨੇ ਨਹੀਂ ਸੁਣਨਾ। ਪਰ
ਨਹੀਂ, ਇਹ ਵੀ ਇੱਕ ਗੱਲ ਕਹਿ ਰਹੇ ਨੇ ਜਿਹੜੇ ਬੀਜੇਪੀ ਦੇ ਲੀਡਰ ਨੇ ਵੀ ਸਾਨੂੰ punjab ਤੋਂ ਜਿਤਾਓ, ਅਸੀਂ ਪੁਲ ਦਾ ਕੰਮ ਕਰਾਂਗੇ ਮੋਦੀ ਨਾਲ, ਤਾਂ ਹੀ ਗੱਲ ਕਿਸਾਨਾਂ ਦੀ ਗੱਲ ਤਾਂ ਅਸੀਂ ਪਹੁੰਚਾਵਾਂਗੇ ਜੇ ਸਾਨੂੰ ਭੇਜਣਗੇ ਪਾਰਲੀਮੈਂਟ ਵਿੱਚ।
ਭਾਜੀ, ਕੱਲੇ ਬੀਜੇਪੀ ਵਾਲੀ ਜਿਤਾਈਏ ਤਾਂ ਫੇਰ ਹੀ ਗੱਲ ਕਰਨਗੇ, ਤੇ ਜਿਹੜੇ ਪਹਿਲਾਂ ਜਿੱਤ ਕੇ ਜਾਂਦੇ ਉਹ ਉਹ ਸੁੱਤੇ ਪਏ ਆ ਉੱਥੇ, ਮੋਢਾ ਦੁਖੀ ਜਾਂਦਾ ਕਿਸੇ ਦਾ, ਕਦੇ ਕੁਛ ਕਰਨੀ ਤੇ ਕੁਛ ਕਰਦੇ ਆ ਭਾਈ। ਗੱਲ ਇਹਨਾਂ ਨੇ ਕਿਸੇ ਦੀ ਕੁਛ ਨਹੀਂ ਕਰਨੀ ਭਾਜੀ। ਜਦੋਂ ਇਹਨਾਂ ਦੇ ਹੱਥ ਸੱਤਾ ਆ ਜਾਂਦੀ ਨਾ, ਕੁਰਸੀ ਆ ਜਾਂਦੀ ਆ, ਬਾਅਦ ਵਿੱਚ ਤਾਂ ਇਹਨਾਂ ਨੂੰ ਆਪ ਦੀ ਪੈ ਜਾਂਦੀ, ਹੋਰ ਕਿਸੇ ਦੀ ਗੱਲ, ਕਿਸਾਨਾਂ ਜਵਾਨਾਂ ਦੀ ਗੱਲ ਨਹੀਂ ਕਰਦੇ, ਫਸਲਾਂ ਨਸਲਾਂ ਦੀ ਗੱਲ ਨਹੀਂ ਕਰਦੇ। ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਭਾਜੀ, ਇਦਾਂ ਨਹੀਂ ਹੁੰਦਾ ਹੁੰਦਾ। ਝੂਠ ਬੋਲਦੇ ਆ ਸਭ, ਸਿਰਫ ਵੋਟਾਂ ਲੈਣ ਮਾਰੇ ਆ।
ਦੱਸੋ, ਜੇ ਇਹ ਜਲੰਧਰ ਤੋਂ ਹੰਸਰਾਜ ਬੀਜੇਪੀ ਦਾ ਬਣਿਆ ਸੀਗਾ ਹਨਾ, ਜਾਂ ਦਿੱਲੀ ਤੋਂ ਬਣੇ, ਇਹਨੇ ਕਿਹੜੇ ਕਿਹੜੇ ਮਸਲੇ ਉੱਥੇ ਰੱਖੇ ਸੀਗੇ ਸੰਸਦ ਦੇ ਵਿੱਚ? ਦੱਸਿਓ ਕਬਲਾ ਹੈਗਾ ਕੋਈ ਮਸਲਾ ਰੱਖਿਆ?
ਨਹੀਂ ਮਸਲਾ
ਕੋਈ ਰੱਖਿਆ ਨਹੀਂ, ਬਸ ਇਹੀ ਹੁਣ ਲੰਘ ਜਾਣੇ ਪੰਜ ਸਾਲ। ਕੀ ਕਰਦੇ ਆ ਐਮਪੀ? ਐਮਪੀ ਬੰਦੇ ਧੱਕੜ ਜਿਤਾਓ, ਜਿਹੜੇ ਪੰਜਾਬ ਦੀ ਅੱਜ ਗੱਲ ਕਰ ਰਹੇ ਆ ਜਾਂ ਜਿਨ੍ਹਾਂ ਨੇ ਗੱਲ ਕਰਨੀ ਆ।
ਲੱਖਾ ਸਿਧਾਣਾ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੂੰ ਟਿਕਟ ਮਿਲੀ ਹੈ ਸਿਮਰਨਜੀਤ ਸਿੰਘ ਮਾਨ ਵੱਲੋਂ ਬਠਿੰਡੇ ਤੋਂ, ਕੀ ਲੱਗਦਾ ਵੀ ਜਿੱਤ ਜਾਣਗੇ ਇਸ ਵਾਰ?
ਭਾਜੀ ਜਿੱਤ ਜਾਣਗੇ ਨਹੀਂ, ਮੈਂ ਕਹਿੰਦਾ ਉਸ ਬੰਦੇ ਨੂੰ ਜਿਤਾ ਦੇਣਾ ਚਾਹੀਦਾ। ਮੈਂ ਉਹਦਾ ਕੋਈ ਸਮਰਥਕ ਨਹੀਂ ਹੈ, ਠੀਕ ਹੈ ਜੀ, ਮੈਂ ਸਮਰਥਕ ਨਹੀਂ, ਮੈਂ ਆਪਣੇ ਗੀਤਾਂ ਦੇ ਵਿੱਚ ਉਹਨਾਂ ਦੇ ਨਾਂ ਪਾਉਣਾ, ਭਾਨਾ ਸਿੱਧੂ ਸਭ ਦੇ ਮੈਂ ਨਾਂ ਪਾਉਣਾ ਵਾਂ, ਮੈਂ ਕੋਈ ਫੇਮ ਨਹੀਂ ਲੈਣਾ ਚਾਹੁੰਦਾ। ਮੈਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਕਿਸਾਨੀ ਜਵਾਨੀ ਬਚਾਉਣ ਦੀ ਗੱਲ ਕਰਦਾ, ਉਸ ਬੰਦੇ ਨੂੰ ਜਿਤਾ ਦੇਣਾ ਚਾਹੀਦਾ, ਚਾਹੇ ਮੇਰਾ ਦੁਸ਼ਮਣ ਹੀ ਕਿਉਂ ਨਾ ਹੋਵੇ। ਹਾਲਾਂਕਿ ਆਪਣਾ ਤਾਂ ਕਿਸੇ ਨਾਲ ਦੁਸ਼ਮਣ ਵੈਰ ਵਿਰੋਧ ਨਹੀਂ ਹੈਗਾ, ਠੀਕ ਹੈ ਜੀ। ਅਸੀਂ ਗੱਲ ਕਰਾਂਗੇ, ਠੋਕ ਕੇ ਗੱਲ ਕਰਾਂਗੇ ਚਾਰਾਂ ਪਾਰਟੀਆਂ ਨਾਲ, ਠੀਕ ਹੈ ਜੀ। ਜੇ ਤੁਸੀਂ ਸਾਡੀ ਗੱਲ ਕਰੋਗੇ ਤਾਂ ਜ਼ਰੂਰ ਵੋਟ ਲੈ ਜਾਓਗੇ।
ਤੁਹਾਡੇ ਫਰੀਦਕੋਟ ਦੇ ਵਿੱਚ ਬਹੁਤ ਹੌਟ ਸੀਟ ਮੰਨੀ ਗਈ ਹੈ, ਪੂਰਾ ਫਸਵਾਂ ਮੁਕਾਬਲਾ ਹੈ, ਕੌਣ ਲੱਗਦਾ ਕੌਣ ਲੈ ਕੇ ਜਾਊਗਾ?
ਭਾਜੀ ਹੌਟ ਸੀਟ ਬਹੁਤ ਹੈ ਇਹ, ਪਰ ਮੁਕਾਬਲਾ ਕੋਈ ਨਹੀਂ ਹੈ, ਇਹ ਤਾਂ ਲੋਕਾਂ ਦਾ ਨਹੀਂ ਪਤਾ ਕਿੱਧਰ ਨੂੰ ਪਾ ਦੇਣੇ। ਮੇਰੇ ਖਿਆਲ ਨਾਲ ਵਾਹਿਗੁਰੂ ਸੁੱਖ ਰੱਖੇ, ਸਿਮਰਨਜੀਤ ਸਿੰਘ ਮਾਨ ਹੀ ਜੇ ਕੋਈ ਕੈਂਡੀਡੇਟ ਖੜਾ ਕਰਕੇ ਵਧੀਆ ਕਰਤਾ, ਉਹੀ ਜਿੱਤਣਗੇ, ਕਿਉਂਕਿ ਲੋਕਾਂ ਨੇ ਤਿੰਨ ਪਾਰਟੀਆਂ ਦੇ ਵੇਖੀਆਂ ਹੋਈਆਂ, ਅਕਾਲੀ, ਕਾਂਗਰਸੀ ਤੇ ਬੀਜੇਪੀ, ਤੇ ਝਾੜੂ ਵੇਖ ਲਿਆ, ਤੇ ਸਾਡਾ ਫਰਜ਼ ਬਣਦਾ ਪੰਜਵੇਂ ਬੰਦੇ ਨੂੰ ਦਈਏ ਯਾਰ।
ਦੋ ਸਾਲ ਪਹਿਲਾਂ ਜਿੱਤੇ ਸੀ ਨਾ ਉਹ, ਇਸ ਕਰਕੇ ਵੀ ਇਸ ਵਾਰ ਲੱਗਦਾ ਵੀ ਇਹਨੂੰ ਵੋਟਾਂ ਪਾਉਣਗੇ ਸਿਮਰਨਜੀਤ ਸਿੰਘ ਮਾਨ ਨੂੰ। ਇਹ
ਚਾਹੀਦੀਆਂ ਪਾਉਣੀਆਂ ਵੀਰੇ, ਚਾਹੀਦੀਆਂ ਪਾਉਣੀਆਂ।
ਕੰਮ ਵੀ ਕੀਤੇ ਨੇ ਦੋ ਸਾਲਾਂ 'ਚ।
ਹਾਂ ਭਾਜੀ, ਕੰਮ ਤਾਂ ਜੇ ਹੁਣ ਕੰਮ ਤਾਂ ਹਲਕੇ ਦੇ ਐਮਐਲਏ ਨੇ ਜਾਂ ਪਿੰਡ ਨੇ ਕਰਾਉਣੇ ਹੁੰਦੇ ਆ। ਹੁਣ ਪਿੰਡ ਦੇ ਸਰਪੰਚ ਕਿਤੇ ਉਸ ਪਾਰਟੀ 'ਚ, ਕਿਤੇ ਉਸ ਪਾਰਟੀ 'ਚ, ਕਿਤੇ ਉਸ ਪਾਰਟੀ, ਫਿਰ ਐਮਪੀ ਦਾ ਕੀ ਕਸੂਰ ਆ, ਐਮਐਲਏ ਦਾ ਕੀ ਕਸੂਰ ਆ, ਦੱਸੋ ਮੈਨੂੰ। ਫਿਰ ਕੰਮ ਕਰਵਾਉਣ ਵਾਲਾ ਬੰਦਾ ਹੋਣਾ ਚਾਹੀਦਾ ਭਾਜੀ, ਕੰਮ ਤੇ ਆਪਦੇ ਆਪ ਹੀ ਹੋ ਜਾਂਦੇ ਆ। ਸਾਡੇ ਕੰਮ ਆ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਸਾਡੇ ਬਿਨਾਂ।